ਹੈਲੋ।
ਹੈਲੋ, ਹਾਂ ਵੀਰੇ।
ਜੱਗੀ ਬੋਲਦਾ?
ਹਾਂ ਵੀਰੇ, ਜੱਗੀ ਬੋਲਦਾ।
ਅੱਛਾ, ਮੈਂ ਦੀਪਾ ਬੋਲਦਾ ਸੀ ਬਈ ਤੇਰੇ ਨਾਨਕਿਆਂ ਤੋਂ।
ਹਾਂ ਵੀਰੇ, ਬੋਲ।
ਹੋਰ ਘਰੇ ਠੀਕ ਆ ਭੂਆ ਵਰਗੇ?
ਜਮਾਂ ਠੀਕ ਨੇ, ਤੂੰ ਦੱਸ ਕਿਵੇਂ ਪਰਿਵਾਰ?
ਵਧੀਆ ਬਈ, ਹੋਰ ਫਸਲਵਾੜੀ?
ਜਮਾਂ ਠੀਕ ਹੈ, ਤੂੰ ਦੱਸ, ਜਮਾਂ ਬਾਗੋ ਬਾਗ ਹੈ।
ਅੱਛਾ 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 ਇੱਕ ਗੱਲ ਕਰਨੀ ਸੀ ਵੀਰੇ ਤੁਹਾਡੇ ਨਾਲ।
ਹਾਂ ਬੋਲ ਬੋਲ ਵੀਰੇ।
ਇੱਕ ਉਹ ਤੇਰੀ ਮਾਮੀ ਨੂੰ ਨਾ ਘਰੋਂ ਕੱਢ ਰੱਖਿਆ ਸਣੀ ਨੇ ਤੇ ਉਹਦੀ ਬਹੂ ਨੇ।
ਅੱ- ਅੱਛਾ ਜੀ।
ਹਾਂ, ਉਹ ਜਿਹੜਾ ਗਵਾਂਢੀ ਨੀ ਤੁਹਾਡੇ ਪ੍ਰਗਟ ਵਰਗੇ?
ਹਾਂ ਹਾਂ, ਹੈਗੇ ਨੇ।
ਹਾਂ, ਉਹਨਾਂ ਦੇ ਬੈਠੀ ਹੈ ਯਾਰ ਉਹ।
ਹਾਂ।
ਤੇ ਮੈਂ ਤਾਂ ਆਖਿਆ ਯਾਰ ਐ ਬਗਾਨੇ ਘਰੇ ਬੈਠੀ ਸੋਹਣੀ ਨੀ ਲੱਗਦੀ, ਮਹਾ ਫੋਨ ਕਰੀਏ।
ਕਦੋਂ ਕੱਢਤਾ ਘਰੋਂ?
ਉਹਨਾਂ ਨੂੰ ਹੋ ਗਏ ਯਾਰ ਦੋ ਤਿੰਨ ਦਿਨ।
ਕੀ ਗੱਲ ਹੋ ਗਈ?
ਪਤਾ ਨੀ, ਗੱਲ ਤਾਂ ਮੈਨੂੰ ਵੀ ਨੀ ਪਤਾ ਲੱਗੀ, ਤੇ ਇੱਕ ਦਿਨ ਉਹ ਆਈ ਸੀ ਕੱਪੜੇ ਲੈਣ, ਉਹ ਬੋਲਦੀ ਸੀ ਐਂ ਕਰਕੇ ਐਂ ਗੱਲ।
ਕੌਣ ਆਈ ਕੱਪੜੇ?
ਤੇ ਮੈਂ ਤਾਂ ਉੱਥੇ ਸੁਣੀ ਆ।
ਕੌਣ ਆਈ ਸੀ ਕੱਪੜੇ ਦੇਣ?
ਆਪਣਾ ਉਹਦੀ ਸਣੀ ਦੀ ਬਹੂ।
ਅੱਛਾ।
ਹਾਂ ਹਾਂ। ਤੇ ਉਹ ਜਵਾਕਾਂ ਤੋਂ ਕੱਪੜੇ ਲੈਣ ਆਈ ਸੀ ਨਾ, ਉਹਦੇ ਸੁਣਿਆ ਸੀ ਮੈਂ ਤਾਂ ਵੀ ਐਂ ਕਰਕੇ ਐਂ ਗੱਲ ਹੋ ਰਹੀ ਆ।
ਹਾਂ। ਹਾਂ, ਫੇਰ ਕੀ ਬਣਿਆ ਹੁਣ?
ਹੁਣ ਤਾਂ ਕੁਛ ਨੀ, ਬਸ ਉਹਨਾਂ ਨੇ ਵਿਚਾਰੇ ਨੇ, ਜਿਹੜੇ ਗੁਆਂਢੀ ਉਹਨਾਂ ਨੇ ਰੱਖ ਰੱਖੀ ਆ।
ਹਾਂ ਬਾਈ, ਹੈਲੋ।
ਹੈਲੋ।
ਹਾਂ ਬਾਈ, ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਸੀ, ਮੈਂ ਆਪਦੀ ਮਾਂ ਨਾਲ ਗੱਲ ਕਰਦਾ ਫਿਰ ਤੁਹਾਨੂੰ ਫਿਰ
ਹਾਂ ਹਾਂ, ਮਾੜਾ ਹਾਂ ਮਾੜਾ ਭੂਆ ਨਾਲ ਗੱਲ ਕਰਕੇ ਤੁਸੀਂ ਯਾਰ ਆਓ ਤੇ ਉਹਨੂੰ ਬਿਠਾ ਕੇ ਜਾਓ ਘਰੇ, ਆਪਦੇ ਘਰ-ਬਾਰ ਦਾ ਕਰਕੇ ਜਾਓ।
ਫਿਰ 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 ਤੁਹਾਨੂੰ ਦੱਸਦਾ ਬਾਈ।
ਠੀਕ ਠੀਕ।
ਠੀਕ ਹੈ ਬਾਈ।
ਠੀਕ ਹੈ, ਠੀਕ ਹੈ ਬਾਈ।
ਓਕੇ ਬਾਈ।
Okay okay.
ਦੇਖੀ, ਪੀਲੇ ਪੀਲੇ ਫੁੱਲ ਨੇ, ਕਿੰਨੇ ਸੋਹਣੇ ਹੈਗੇ।
ਮਾਂ।
ਹਾਂ ਪੁੱਤ।
ਕੀ ਕਰੀ ਜਾਂਦੀ ਹੈ?
ਮੈਂ ਕੀ ਕਰਨਾ ਹੈਗਾ, ਮੈਂ ਤਾਂ ਆਹ ਫੁੱਲ ਜੇ ਟੁੱਟੇ ਪਏ ਸੀ ਨਾ, ਉਹ ਪਾਏ ਨੇ। ਆ ਗੁਆਂਢੀਆਂ ਦੇ ਜਵਾਕ ਆਉਂਦੇ ਨੇ, ਸਾਰੇ ਖੰਡਿਆ ਕੇ ਵਗ ਜਾਂਦੇ ਨੇ। ਤੇਰੀ ਗੱਲ ਤਾਂ ਮੈਂ ਬਾਅਦ ਚ ਸੁਣਦੀ ਆਂ, ਤੇ ਪਹਿਲਾਂ ਮੈਂ ਇੱਧਰ ਧਰ ਦੇ ਇਹਨਾਂ ਨੂੰ ਸੈੱਟ ਜੇ ਕਰਕੇ, ਇੱਥੇ ਸੋਹਣੇ ਲੱਗਦੇ ਨੇ, ਦੇਖ।
ਹਾਂ ਮਾਂ।
ਹਾਂ, ਹੁਣ ਦੱਸ ਕੀ ਕਹਿਣਾ ਹੈ?
ਤੇ ਤੇ ਮਾਂ, ਦੀਪੇ ਦਾ ਫੋਨ ਆਇਆ ਸੀ ਨਾਨਕਿਆਂ ਤੋਂ।
ਅੱਛਾ, ਠੀਕ ਹੈ।
ਤੇ ਉਹ ਮੈਨੂੰ ਫੋਨ ਲਾ ਕੇ ਕਹਿੰਦਾ ਕਹਿੰਦਾ ਮਾਮੀ ਘਰੋਂ ਕੱਢ ਰੱਖੀ ਹੈ।
ਅੱਛਾ।
ਹਾਂ।
ਨਾ, ਉਹ ਤਾਂ ਨਿਕਲਣ ਵਾਲੀ ਹੈ ਹੀ ਨਹੀਂ ਸੀ ਘਰੋਂ, ਪਤਾ ਨੀ ਉਹਨੂੰ ਕਿਸ ਨੇ ਕੀ ਕਹਿਤਾ।
ਪਤਾ ਨਹੀਂ, ਕਹਿੰਦੇ ਗਵਾਂਢੀਆਂ ਦੇ ਬੈਠੀ ਹੈ।
ਗੁਆਂਢੀਆਂ ਦੇ ਬੈਠੀ ਐ। ਨਾਲੇ ਪੁੱਤ, ਆਪਾਂ ਨੂੰ ਕੀ ਲੋੜ ਹੈ ਜਾਣ ਦੀ? ਆਪਣੇ ਨਾਲ ਕੀ ਥੋੜੀਆਂ ਕੀਤੀਆਂ ਤੇਰੀ ਮਾਮੀ ਨੇ। ਆ ਕਿਤੇ ਤੇਰੇ ਮਾਮੇ ਦੇ ਗੁੱਟ ਤੇ ਰੱਖੜੀ ਨਹੀਂ ਬੰਨਣ ਦਿੱਤੀ ਸੀ ਉਹਨੇ, ਉਹਦੀ ਮੋੜਦਾ ਦੀ ਸੀ ਗੇੜ ਤੋਂ।
ਦੇਖ ਲਓ ਮਾਂ, ਮੈਨੂੰ ਤਾਂ ਫੋਨ ਵਾਰ-ਵਾਰ ਕੀਤਾ, ਕਹਿੰਦਾ ਪੱਕਾ ਆ ਕੇ ਜਾਈਓ, ਪੱਕਾ ਆ ਕੇ ਜਾਈਓ।
ਕਹ ਭਾਈ ਅਸੀਂ ਕੀ ਕਰਨਾ ਹੈ? ਪਤਾ ਹੀ ਹੈ ਆਪਾਂ ਨੇ ਨਾ ਜ਼ਮੀਨ ਜਾਇਦਾਦਾਂ ਕੀ ਕਰਨੀਆਂ ਸੀ ਉਦੋਂ। ਉਹਦੇ ਭਲੇ ਦੀ ਮਾਰੀ ਤਾਂ ਮੈਂ ਚਾਹੁੰਦੀ ਸੀ ਵੀ ਚੱਲ ਮਾੜਾ ਮੋਟਾ ਜੇ ਇਹਦੇ ਨਾਂ ਹੋਊਗੀ ਤਾਂ ਜਵਾਕ ਰੋਟੀ ਦੇ ਦੇਣਗੇ। ਉਹੀ ਗੱਲ, ਹੁਣ ਤਾਂ ਪਹਿਲਾਂ ਹੀ ਹੱਥ ਵਢਾ ਤੇ, ਹੁਣ ਆਪਾਂ ਕੀ ਕਰ ਸਕਦੇ ਹਾਂ ਪੁੱਤ ਇਹਦੇ 'ਚ? ਨਾਲੇ ਹੁਣ ਕਿਸੇ ਦੇ ਘਰ ਦੇ ਮਾਮਲੇ 'ਚ ਆਪਾਂ ਕਿਉਂ ਜਾਵਾਂਗੇ? ਇਹ ਤਾਂ ਤੂੰ ਵੀ ਸਿਆਣਾ ਪੁੱਤ।
ਹਾਂ, ਨੋਹਾਂ ਨੂੰ ਕਦੇ ਮਾਸ ਦੂਰ ਨਹੀਂ ਹੁੰਦਾ, ਆਪਾਂ ਪੱਕਾ ਜਾਵਾਂਗੇ।
ਵੇ ਪੁੱਤ, ਮਾਸ ਤਾਂ ਨਹੀਂ ਦੂਰ ਹੁੰਦਾ ਨਾ ਹਾਂ ਨਾ, ਪਰ ਫਰਕ ਤਾਂ ਉਹਨੇ ਆਪ ਹੀ ਪਾਇਆਗਾ। ਕਿਹੜੇ ਮੂੰਹ ਜਾਵਾਂ ਉੱਥੇ?
ਨਹੀਂ ਮਾਂ, ਜਾਣਾ ਤਾਂ ਪਊਗਾ, ਫਿਰ ਵੀ ਆਪਣੀ ਮਾਮੀ ਤਾਂ ਲੱਗਦੀ ਆ ਉਹ।
ਪੁੱਤ, ਮੈਨੂੰ ਪਤਾ ਤੇਰੀ ਮਾਮੀ ਤਾਂ ਹੈਗੀ ਆ, ਪਰ ਕੀ ਕਰਾਂ, ਉਹਨੇ ਮਾਮੀ ਵਾਲਾ ਰਿਸ਼ਤਾ ਹੀ ਨਹੀਂ ਰੱਖਿਆ ਹੈ। ਨਾ ਦੀਪੇ ਨੂੰ ਕੀ ਲੋੜ ਤੀ ਫੋਨ ਕਰਨ ਦੀ? ਜਿਵੇਂ ਹੁੰਦੀ ਉਹਨਾਂ ਨਾਲ ਹੋਣ ਦੇ।
ਹੁਣ ਉਹ ਬੁਢੇਪੇ 'ਚ ਕਿੱਥੇ ਰੁਲੂਗੀ ਮੰਮੀ ਹੂੰ।
ਚਲ ਕੋਈ ਨਾ ਪੁੱਤ, ਜੇ ਤੂੰ ਬਾਹਲਾ ਕਹਿਣਾ ਨਾ ਤਾਂ ਮੈਂ ਜਾ ਆਉਂਗੀ। ਮੈਂ ਪਹਿਲਾਂ ਘਰ ਦੇ ਕੰਮ ਨਿਮੇੜਦਾ ਆ, ਥੋੜੇ ਮੋਟੇ ਜਿਹੇ ਰਹਿੰਦੇ ਨੇ ਜਿਹੜੇ, ਉਦੋਂ ਬਾਅਦ ਜਾ ਆਉਂਗੀ। ਦੇਖਦੀ ਆ ਕੀ ਹਾਲ ਹੈ ਉਹਦਾ, ਹੈ ਕਿੱਥੇ ਬੈਠੀ ਹੈ, ਕਿੱਥੇ ਨਾ ਉਹ। ਜੇ ਮੰਨੀ ਤਾਂ ਇੱਥੇ ਲਿਆਉਂਗੀ, ਦੋ ਚਾਰ ਦਿਨ ਇੱਥੇ ਰਹਿ ਪਊਗੀ ਹੈਂ। ਤੇ ਚੱਲ ਤੂੰ ਐ ਕਰ, ਰੋਟੀ ਰਾਟੀ ਖਾ ਲਾ ਜਿਹੜੀ ਦੋ ਬਰਕੀਆਂ ਖਾਣੀਆਂ ਨੇ, ਤੇ ਫਿਰ ਮੈਂ ਵੀ ਜਾਊਂਗੀ ਫਿਰ।
ਠੀਕ ਹੈ ਮਾਂ।
ਹੋਰ ਮੈਂ ਤੇ ਇੱਕ ਤੇਰੇ ਮੂੰਹ ਨੂੰ ਤੁਰਨ ਲੱਗੀ ਆ, ਨਹੀਂ ਉਹੀ ਗੱਲ, ਮੈਨੂੰ ਕੀ ਲੋੜ ਸੀ ਜਾਣ ਦੀ। ਲੈ ਮੈਂ ਆ ਕੇ ਰੋਟੀ ਪਾ ਹੀ ਦਿੰਨੀ ਆ ਤੈਨੂੰ।
ਲੈ, ਆਪਦਿਆਂ ਨਾਲ ਤਾਂ ਮੈਨੂੰ ਬੇਗਾਨੇ ਹੀ ਚੰਗੇ, ਜਿਹੜੇ ਮੇਰੀ ਸਾਰ ਤਾਂ ਲੈ ਲੈਂਦੇ ਆ। ਭੁੱਖੀ ਬੈਠੀ ਆ ਕਿਤੇ ਆਈ ਬੈਠੀ ਆ। ਇਹਨਾਂ ਤਾਂ ਕੋਈ ਆਪਦਾ ਨਹੀਂ ਕਰਦਾ ਹੈਗਾ ਜਿੰਨੇ ਇਹ ਕਰਦੇ ਨੇ। ਜੇ ਕਿਤੇ ਆਏ ਹੁੰਦੇ ਮੇਰੇ ਆਪਦੇ ਤਾਂ ਮੇਰੀ ਅੱਜ ਕਿੰਨੀ ਜਾਨ ਸੌਖੀ ਹੁੰਦੀ, ਪਰ ਕਿੱਥੇ, ਕੀ ਮਾੜੇ ਕਰਮ ਕਰੇ ਆ ਮੇਰੇ।
ਕੀ ਹੋ ਗਿਆ ਬੇਬੇ, ਕੀ ਸੋਚੀ ਜਾਂਦੀ ਬੈਠੀ?
ਨਹੀਂ ਧੀਏ, ਬਸ ਉਹੀ ਰੋਣੇ ਮੇਰੇ, ਤੈਨੂੰ ਪਤਾ ਹੀ ਹੈ। ਐਂ ਕਹਿੰਦੀ ਆ, ਮੈਂ ਕਿਹਾ ਜੇ ਆਪਦੇ ਚੰਗੇ ਹੁੰਦੇ ਤਾਂ ਫਿਰ ਕਾਹਦੀਆਂ ਗੱਲਾਂ ਸੀਗੀਆਂ। ਹੁਣ ਮੈਂ ਤੁਹਾਨੂੰ ਦੁੱਖ ਹੀ ਦਿੰਨੀ ਆ, ਕਦੇ ਰੋਟੀ ਪੁੱਛ ਲਈ, ਕਦੇ ਚਾਹ ਪੁੱਛ ਲਈ, ਤੁਹਾਨੂੰ ਫਿਕਰ ਰਹਿੰਦਾ ਮੇਰਾ।
ਦੇਖ ਬੇਬੇ, ਸਾਨੂੰ ਤਾਂ ਕੋਈ ਦੁੱਖ ਨਹੀਂ ਹੈਗਾ। ਤੈਨੂੰ ਵੀ ਪਤਾ ਵੀ ਸਾਡਾ ਕੋਈ ਨਹੀਂ ਸੀ, ਸਾਡਾ ਕੌਣ ਸੀ? ਅਸੀਂ ਤਾਂ ਦੋਨੇ ਇਕੱਲੇ ਰਹਿੰਦੇ ਸੀ। ਸਾਨੂੰ ਮਾਂ ਮਿਲ ਗਈ, ਅਸੀਂ ਤੈਨੂੰ ਆਪਦੀ ਮਾਂ ਸਮਝਿਆ, ਫਿਰ ਤੂੰ ਵੀ ਸਾਨੂੰ ਆਪਦੇ ਨੂੰਹ ਪੁੱਤ ਸਮਝ।
ਪੁੱਤ, ਮੈਂ ਤਾਂ ਉਹਨਾਂ ਤੋਂ ਵੱਧ ਸਮਝਦੀ ਆ ਜਿਹਨੇ ਮੈਨੂੰ ਸਾਂਭ ਰੱਖਿਆ ਹੈਗਾ। ਉਹਨਾਂ ਨੇ ਤਾਂ ਉਹ ਕੀਤੀ ਜਿਹੜੀ ਖੇਤ ਪਏ ਗਧੇ ਨਾਲ ਨਾ ਹੋਵੇ, ਇੰਨੀ ਬੁਰੀ ਕੀਤੀ ਹੈ ਮੇਰੇ ਨਾਲ। ਮੈਂ ਉਹਨਾਂ ਨੂੰ ਕੀ ਸਮਝਦੀ ਵੀ ਉਹ ਮੇਰੇ ਨੇ? ਮੈਂ ਤਾਂ ਹੁਣ ਤੁਹਾਨੂੰ ਹੀ ਸਮਝਦੀ ਆ ਧੀਏ ਵੀ ਤੁਸੀਂ ਹੋ ਮੇਰੇ, ਵੀ ਸਾਰ ਤਾਂ ਲੈ ਲੈਣਾ ਮੇਰੀ।
ਨਾਲੇ ਬੇਬੇ, ਚੱਲ ਇਹ ਗੱਲ ਤਾਂ ਮੈਂ ਵੀ ਸਮਝਦੀ ਆ ਕਿ ਅਸੀਂ ਕਦੇ ਉਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ। ਜਿਹੜੀ ਤੁਹਾਡੇ ਦਿਲ 'ਚ ਉਹਨਾਂ ਦੀ ਜਗ੍ਹਾ, ਉਹ ਤਾਂ ਉਹਨਾਂ ਦੀ ਹੀ ਰਹੂ, ਪਰ ਅਸੀਂ ਤੁਹਾਡਾ ਦੁੱਖ ਤਾਂ ਘਟਾ ਸਕਦੇ ਆ ਨਾ।
ਪੁੱਤ, ਇਹ ਵੀ ਤੇਰੀ ਗੱਲ ਠੀਕ ਹੈ, ਪਰ ਜਿੰਨਾ ਤੁਸੀਂ ਕਰਦੇ ਹੋ ਮੈਨੂੰ ਲੱਗਦਾ ਨਹੀਂ ਵੀ ਉਹ ਇੰਨਾ ਕਰਦੇ ਮੇਰਾ। ਜੇ ਕਰਦੇ ਹੁੰਦੇ, ਮੈਂ ਕਦੋਂ ਦੀ ਆਈ ਹਾਂ ਔਰ ਕਿੱਦੇ ਦੀ ਆਈ ਹਾਂ, ਮੇਰਾ ਪਤਾ ਇੱਕ ਵਾਰ ਵੀ ਨਹੀਂ ਲੈਣ ਆਏ ਹੈਗੇ। ਨਾ ਨੂੰਹ ਆਈ ਹੈ ਤੇ ਨਾ ਪੁੱਤ ਆਇਆ। ਕੀ ਮੈਂ ਉਹਨਾਂ ਦਾ ਕਰਾਂ ਸਹਾਰਾ ਵੀ ਹਾਂ ਮੇਰੇ ਹੈਗੇ ਆ, ਕੀ ਮੈਂ ਮੰਨਾਂ ਉਹਨਾਂ ਨੂੰ?
ਚੱਲ ਕੋਈ ਨਾ ਬੇਬੇ, ਉਹ ਤਾਂ ਨਾ ਬੇਬੇ ਉਹੀ ਗੱਲ ਦਾ ਗੁੱਸਾ ਕਰ ਗਏ। ਉਹਦੇ ਆਏ ਤਾਂ ਹੈਗੇ ਸੀ ਇੱਕ ਵਾਰ ਜਿੱਦੇ ਅਸੀਂ ਤੁਹਾਨੂੰ ਲੈ ਆਏ, ਪਤਾ ਨਹੀਂ ਉਹਦੇ ਕੀ ਫਾਰਮੈਲਿਟੀਆਂ ਪੂਰੀਆਂ ਕਰਨ ਆ ਗਏ ਦੋਨੇ, ਮੁੜ ਕੇ ਕਦੇ ਨਹੀਂ ਆਏ ਹੈਗੇ।
ਪੁੱਤ, ਉਹ ਦਿਖਾਵਾ ਕਰਨ ਆਏ ਸੀ, ਉਹ ਵੀ ਤੁਹਾਡੇ ਮੂੰਹ ਤੇ। ਉਹ ਨਹੀਂ ਕਰਨ ਆਏ ਸੀ ਵੀ ਐਂ ਕਹਿਣਗੇ ਵੀ ਦੇਖ ਲਾ ਆਏ ਨਹੀਂ ਹੈਗੇ, ਕੋਈ ਮਗਰ ਨਹੀਂ ਆਇਆ ਹੈਗਾ, ਵੀ ਨਾ ਬਹੂ ਆਈ ਹੈ ਨਾ ਮੁੰਡਾ ਆਇਆ। ਤੇ ਉਹ ਕਰਦੇ ਫਿਰਦੇ ਦਿਖਾਵੇ। ਮੈਨੂੰ ਸਾਰਾ ਪਤਾ ਪੁੱਤ ਜਿਹੜੀਆਂ ਉਹ ਕਰਦੇ ਆ, ਮੇਰੇ ਤਾਂ ਨਹੁੰਆਂ 'ਚ ਨੇ ਜਿਹੜੀਆਂ ਉਹ ਕੀਤੀਆਂ ਉਹਨਾਂ ਨੇ ਮੇਰੇ ਨਾਲ, ਬਹੁਤ ਕੀਤੀਆਂ ਨੇ। ਮੈਂ ਹਾਰ ਕੇ ਹੀ ਪੈਰ ਪੱਟਿਆ ਤੁਹਾਡੇ ਨਾਲ, ਨਹੀਂ ਮੈਂ ਆਉਂਦੀ ਨਹੀਂ ਸੀ, ਥੋੜੇ ਖਰਕਰੇ ਤਾਂ ਆਉਂਦੀ ਨਹੀਂ ਸੀਗੀ।
ਠੀਕ।
ਹੋਰ ਬੇਬੇ, ਕਰਦੇ ਤਾਂ ਤੁਹਾਡੇ ਨਾਲ ਉਹ ਬਹੁਤ ਸੀ। ਅਸੀਂ ਤਾਂ ਰੋਜ਼ ਸੁਣਦੇ ਹੁੰਦੇ ਸੀ ਉਹ ਤੁਹਾਡੇ ਨਾਲ ਉਹ ਲੜਦੇ ਸੀ, ਇੱਕ ਪਾਣੀ ਦੀ ਘੁੱਟ ਵੀ ਨਹੀਂ ਦਿੰਦੀ ਸੀ ਤੁਹਾਡੀ ਨੂੰਹ, ਇੰਨੀ ਚੰਦਰੀ।
ਪਾਣੀ ਪਾਣੀ ਨਾ ਰੋਟੀ, ਜੇ ਰੋਟੀ ਮੁੰਡੇ ਦੇ ਖੜੇ ਤੋਂ ਫੜਾ ਵੀ ਦਿੰਦੀ ਨਾ, ਐਂ ਮਾਰਦੀ ਸੀ ਤਾਲ, ਚੱਕ ਲੈ ਰੋਟੀ, ਜਿਵੇਂ ਕੁੱਤੇ ਨੂੰ ਨੀ ਪਾਉਂਦੇ ਆਪਾਂ, ਕੁੱਤੇ ਨੂੰ ਵੀ ਲੋਕ ਹੁਣ ਪਿਆਰ ਨਾਲ ਪਾਉਂਦੇ ਨੇ। ਮੇਰੀ ਤਾਂ ਹੁਣ ਉਨੀ ਕੁ ਵੀ ਨਹੀਂ ਰਹੀ ਉੱਤੇ।
ਹੁਣ ਤਾਂ ਬੇਬੇ ਉਹ ਗੱਲ ਹੈ, ਅੱਗੇ ਕੁੱਤਿਆਂ ਨੂੰ ਤਾਂ ਦੁਨੀਆ ਸਾਂਭਦੀ ਆ, ਬੈੱਡਾਂ ਤੇ ਬਿਠਾਉਂਦੀ ਆ ਤੇ ਮਾਂ ਪਿਓ ਦਾ ਮੰਜਾ ਤੂੜੀ ਵਾਲੇ ਡੇਗਦੀ ਆ।
ਤੂੜੀ ਵਾਲੇ ਵੀ ਛੱਡ, ਕੁੱਤੇ ਤਾਂ ਬੈੱਡਾਂ ਤੇ ਤੇ ਮਾਂ ਪਿਓ ਤਾਂ ਆਸ਼ਰਮ 'ਚ ਸਿੱਟੇ ਆਉਂਦੇ ਨੇ, ਉੱਥੇ ਤੇ ਕਰੇ ਆਉਂਦੇ ਨੇ ਦਫਾ ਉਹਨਾਂ ਨੂੰ ਵੀ ਇਹ ਇੱਥੋਂ ਜੋਗਰੇ ਤੁਸੀਂ ਤਾਂ। ਆਹ ਹਾਲ ਹੈ ਅੱਜ ਕੱਲ੍ਹ ਬਜ਼ੁਰਗਾਂ ਦਾ।
ਉਹ ਉਹੀ ਤਾਂ ਗੱਲ ਆ ਬੇਬੇ, ਹੁਣ ਮਾਂ ਪਿਓ ਰੱਬ ਸਮਾਨ ਹੁੰਦੇ ਨੇ, ਪਿਓ ਤਾਂ ਚੱਲ ਨਹੀਂ, ਤੁਹਾਨੂੰ ਤਾਂ ਸਾਂਭ ਕੇ ਰੱਖਦੇ ਹੋ ਆਖਰ ਨੂੰ ਉਹ।
ਉਹ ਮਰਿਆ ਕਿਉਂ ਆ? ਇਸੇ ਦੁੱਖ ਦਾ ਮਾਰਿਆ ਮਰਿਆ, ਉਹਦੇ ਹੁੰਦੀ ਹੋਣ ਲੱਗ ਗਈਆਂ ਸੀ ਬਥੇਰੀਆਂ, ਉਹ ਤੋਂ ਨਹੀਂ ਬਰਦਾਸ਼ਤ ਹੋਈਆਂ। ਪੁੱਤ ਇਹ ਕੁਛ ਦੇਖ ਕੇ ਤਾਂ ਹੀ ਉਹ ਮੇਰੇ ਨਾਲ ਜ਼ਮੀਨ ਕਰਾ ਗਿਆ, ਨਹੀਂ ਉਹ ਕੋਈ ਨਹੀਂ ਕਰਾ ਕੇ ਗਏ। ਨਹੀਂ ਪੁੱਤ ਨੂੰ ਨਾ ਕਰਾ ਕੇ ਜਾਂਦਾ, ਵਸੀਅਤ ਉਹਦੇ ਨਾਂ ਤੇ ਕਰਾਉਂਦਾ, ਮਰੇ ਮਗਰੋਂ ਆਟੋਮੈਟਿਕ ਹੀ ਪਿਓ- ਪੁੱਤ ਦੇ ਨਾਂ ਤੇ ਹੋ ਜਾਂਦੀ ਹੈ ਜ਼ਮੀਨ। ਪਰ ਉਹਨੇ ਲੱਛਣ ਦੇਖ ਲਏ ਵੀ ਇਹ ਬਹੁਤ ਕੁਛ ਕਰਦੇ ਨੇ, ਉਹ ਮਰਦਾ ਨਹੀਂ ਸੀ ਏਡੀ ਛੇਤੀ, ਦੁੱਖ ਦਾ ਮਾਰਿਆ ਮਰਿਆ, ਆਹੀ ਦੁੱਖ ਦਾ ਮਾਰਿਆ। ਸਾਡੀ ਜੂਨ ਹੀ ਇਹਨਾਂ ਨੇ ਕੁੱਤੇ ਵਰਗੀ ਬਣਾ ਛੱਡੀ ਹੈ।
ਬੇਬੇ ਜੇ ਜ਼ਮੀਨ ਦੇ ਮਾਰੇ ਤਾਂ ਉਹ ਤੁਹਾਨੂੰ ਲੈਣ ਆਏ ਸੀ, ਊਂ ਤਾਂ ਤੁਹਾਨੂੰ ਉਹ ਜਮੇ ਹੀ ਨਾ ਪੁੱਛਦੇ, ਉਸੇ ਲਾਲਚ ਮਾਰੇ ਉਹਦੇ ਆਏ ਸੀ ਉਹ।
ਹਾਂ, ਐਂ ਤਾਂ ਫਿਰਦੇ ਗੇੜੇ ਮਾਰਦੇ, ਹੋਰ ਕਿਉਂ?
ਨਾਲੇ ਬੇਬੇ ਕਹਿੰਦੇ ਤਾਂ ਹੁੰਦੇ ਆ, ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਕੋਈ ਨਾ, ਜਿਵੇਂ ਤੁਹਾਡੇ ਨਾਲ ਕਰਦੇ ਨੇ ਨਾ, ਬਣਨਗੇ ਉਹਨਾਂ ਨਾਲ ਵੀ।
ਇੱਥੇ ਹੀ ਭੁਗਤ ਕੇ ਜਾਣਾ, ਜਿਹੋ ਜਿਹਾ ਕੁਛ ਕਰਾਂਗੇ ਨਾ ਆਪਾਂ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਇੱਥੇ ਹੀ ਸਾਰਾ ਕੁਛ ਹੋ ਜਾਂਦਾ। ਪ- ਪਿਛਲਾ ਜਨਮ ਜਾਂ ਮੂਹਰਲਾ ਕਿਸੇ ਨੇ ਦੇਖਿਆ ਨਾ ਕੋਈ ਦੇਖੇ, ਇੱਥੇ ਨਿਬੜਦਾ ਸਾਰਾ ਕੁਛ।
ਉਹੀ ਤਾਂ ਗੱਲ ਆ ਬੇਬੇ, ਅੱਖਾਂ ਸਾਹਮਣੇ ਹੋ ਜਾਂਦੀਆਂ ਨੇ। ਨਾਲੇ ਜਦੋਂ ਆਪਾਂ ਮਾਂ ਪਿਓ ਨਾਲ ਕਰਦੇ ਆ, ਉਹ ਤਾਂ ਆਪਾਂ ਨੂੰ ਇੱਥੇ ਭਰਨੀਆਂ ਜ਼ਰੂਰ ਹੀ ਪੈਂਦੀਆਂ ਨੇ।
ਹਾਂ, ਇੱਥੇ ਹੀ ਭਰ ਕੇ ਜਾਣਗੇ, ਦੇਖੀ ਜਾਈਂ ਤੂੰ। ਮੈਂ ਤਾਂ ਦੇਖਣਾ ਨਹੀਂ, ਕਹਿੰਦੇ ਹੁੰਦਾ ਇੱਕ ਪੈਰ ਪੱਟਿਆ ਦੂਜੇ ਦੀ ਆਸ ਨਹੀਂ, ਪਰ ਤੁਸੀਂ ਤਾਂ ਦੇਖੋਗੇ ਨਾ ਵੀ ਇਹਨਾਂ ਨਾਲ ਕੀ ਬਣਦੀ ਹੈ।
ਨਾਲੇ ਬੇਬੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਤੇਰੀ ਨੂੰਹ ਕਹੀ ਜੀ ਮਿੱਟੀ ਦੀ ਬਣੀ ਆ, ਉਹ ਐ ਕਿਉਂ ਨਹੀਂ ਸੋਚਦੀ ਵੀ ਜੇ ਕੱਲ ਨੂੰ ਮੇਰੇ ਭਰਾ ਭਰਜਾਈ ਮੇਰੇ ਮਾਂ ਪਿਓ ਨਾਲ ਆਹ ਕੁਛ ਕਰਨ, ਫਿਰ ਉਹਦੇ ਦਿਲ ਤੇ ਕੀ ਬੀਤੂਗੀ?
ਉਹ ਹਜੇ ਉਹਦੇ ਰੱਬ ਨਹੀਂ ਯਾਦ, ਆਹ ਗੱਲਾਂ ਕਿਹੜੀਆਂ ਯਾਦ ਨੇ ਉਹਦੇ, ਇਹ ਹੋਣਗੀਆਂ ਸਾਰੀਆਂ, ਤੈਨੂੰ ਮੈਂ ਕਹਿ ਤਾਂ ਦਿੱਤਾ, ਇਹ ਸਾਰਾ ਕੁਝ ਹੋਊਗਾ, ਦੇਖੀ ਜਾਈਂ ਧੀਏ ਤੂੰ।
ਨਾਲੇ ਬੇਬੇ ਫਿਰ ਵੇਲੇ ਨੂੰ ਪਛਤਾਉਣਗੇ, ਪਛਤਾਇਆ ਕੁਛ ਨਹੀਂ ਬਣਦਾ, ਫਿਰ ਮੌਕਾ ਤਾਂ ਸੰਭਾਲਿਆ ਨਹੀਂ ਜਾਂਦਾ ਅੱਜ ਉਹਨਾਂ ਤੋਂ।
ਆ ਕਹਿੰਦਾ ਹੁੰਦਾ ਫਿਰ ਪਛਤਾਏ ਕਿਆ ਬਣੇ, ਜਦੋਂ ਚਿੜੀਆ ਚੁੱਗੀ ਖੇਤ, ਫਿਰ ਕੋਈ ਫਾਇਦਾ ਨਹੀਂ ਹੈਗਾ। ਪ੍ਰਗਟ ਨਹੀਂ ਦੀਂਦਾ ਮੈਨੂੰ, ਕਿਤੇ ਗਿਆ?
ਹਾਂ ਬੇਬੇ, ਉਹ ਪਿੰਡੋਂ ਨਾ ਸਰਪੰਚ ਦਾ ਫੋਨ ਆਇਆ ਹੋਇਆ ਸੀ, ਕਹਿੰਦੇ ਮਾੜਾ ਜਿਹਾ ਮਿਲ ਕੇ ਜਾਈਂ, ਕੰਮ ਹੈ ਕੁਛ ਤਾਂ, ਮਤਲਬ ਜ਼ਮੀਨ ਦਾ ਰੌਲਾ ਜਿਹਾ ਸੀ ਸਾਡਾ ਤੇ ਉਹਦੇ ਕਰਕੇ ਪਿੰਡ ਗਿਆ ਹੋਇਆ।
ਅੱਛਾ,
ਤੇ ਨਾਲੇ ਬੇਬੇ ਤੂੰ ਟੈਨਸ਼ਨ ਨਾ ਲਿਆ ਕਰ, ਅਸੀਂ ਹੈਗੇ ਤਾਂ ਹੈਗੇ ਆ ਹੁਣ ਤੇਰੀ ਸੇਵਾ ਕਰਨ ਵਾਸਤੇ।
ਠੀਕ। ਪੁੱਤ ਮੈਂ ਜਮਾਂ ਨੀ ਟੈਨਸ਼ਨ ਲੈਂਦੀ ਹੈਗੀ, ਜਿੱਦਾਂ ਤੁਸੀਂ ਮੈਨੂੰ ਲੈ ਕੇ ਆਏ, ਮੈਂ ਕਿਉਂ ਟੈਨਸ਼ਨ ਲਵਾਂ? ਟਾਈਮ ਤੇ ਚਾਹ ਮਿਲਦੀ ਹੈ, ਟਾਈਮ ਤੇ ਰੋਟੀ, ਟਾਈਮ ਤੇ ਮੇਰੀ ਦਵਾਈ, ਮੈਂ ਐਵੇਂ ਟੈਨਸ਼ਨ ਨਾ ਕਰੀ ਜਾਵਾਂ ਕਾਹਦੇ ਵਾਸਤੇ? ਮੈਂ ਕੋਈ ਉਧਰ ਦੀ ਨਹੀਂ ਹੈਗੀ ਉਹਨਾਂ ਬਿਨਾਂ।
ਨਾਲੇ ਬੇਬੇ ਮੇਰਾ ਵੀ ਟਾਈਮ ਵਧੀਆ ਲੰਘਦਾ, ਮੈਂ ਤਾਂ ਇਕੱਲੀ ਜਣੀ ਰਹਿ ਜਾਂਦੀ ਸੀ, ਸਾਰਾ ਦਿਨ ਇਕੱਲੀ ਫਿਰਦੀ ਰਹਿੰਦੀ ਸੀਗੀ।
ਸਹੀ ਗੱਲ ਆ। ਚੱਲ ਪੁੱਤ, ਮੇਰਾ ਵੀ ਟਾਈਮ ਤੁਹਾਡੇ ਸਾਰੇ ਵਧੀਆ ਨਿਕਲੀ ਜਾਂਦਾ ਹੈ, ਤੇ ਤੂੰ ਵੀ ਕਹਿੰਦੀ ਹੈ ਵੀ ਮੇਰਾ ਵਧੀਆ ਨਿਕਲੀ ਜਾਂਦਾ, ਮੈਂ ਕਹਿੰਦੀ ਮੇਰਾ ਬਾਹਲਾ ਹੀ ਵਧੀਆ ਨਿਕਲਦਾ ਹੈ।
ਚੱਲ ਬੇਬੇ, ਤੈਨੂੰ ਰੋਟੀ ਲਿਆ ਦਾਂ ਫਿਰ?
ਪੁੱਤ, ਰੋਟੀ ਨਹੀਂ, ਜੀ ਨਹੀਂ ਕਰਦਾ ਅੱਜ ਰੋਟੀ ਨੂੰ ਤਾਂ, ਪਤਾ ਨਹੀਂ ਕਿਉਂ ਆਏ ਨਾ।
ਚੱਲ ਐਂ ਕਰ ਬੇਬੇ, ਫਿਰ ਮੈਂ ਤੈਨੂੰ ਪਾਣੀ ਪਾਇਆ ਨਹੀਂ ਆ ਤੇ ਤੂੰ ਨਹਾ ਲਾ, ਫਿਰ ਉਦੋਂ ਬਾਅਦ ਰੋਟੀ ਖਾਵਾਂਗੇ।
ਹਾਂ,
ਰੋਟੀ ਤਾਂ ਅੱਜ ਮੈਂ ਵੀ ਨਹੀਂ ਖਾਧੀ ਹਜੇ।
ਲੈ ਦੱਸ, ਤੂੰ ਤਾਂ ਸਾਰਾ ਕੰਮ ਕਰਦੀ, ਤੂੰ ਤਾਂ ਖਾ ਲੈਂਦੀ ਟਾਈਮ ਨਾਲ।
ਚੱਲ ਆਪਾਂ ਇਕੱਠੇ ਖਾਵਾਂਗੇ, ਆ ਜਾ ਤੁਸੀਂ ਨਹਾ ਲਓ।
ਚੱਲ ਠੀਕ ਆ, ਨਹਾ ਕੇ ਖਾ ਲਾਂਗੇ। ਦੱਸ।
ਵੀਰਪਾਲੇ, ਕੀ ਕਰੀ ਜਾਂਦੀ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਫੋਨ ਹੀ ਚੱਕੀ ਰੱਖਦੀ ਆ ਸਾਰਾ ਦਿਨ, ਕੀ ਰੱਖਦੀ ਹੁੰਦੀ ਆ ਇੰਨਾ?
ਕੁਛ ਨੀ, ਕੀ ਕਰ ਗਏ, ਕੰਮ ਹੀ ਹੈ ਨੀ ਆ। ਤੈਨੂੰ ਪਤਾ ਦੋ ਤਾਂ ਜਾਣੇ ਆ ਸੀ ਘਰ 'ਚ ਆ, ਸਵੇਰੇ ਸੁਨੇਹਾ ਸਾਰਾ ਕੰਮ ਨਿਬੇੜ ਕੇ ਬਹਿ ਜਾਂਦੀ ਆ, ਨਾ ਨੀਂਦ ਆਉਂਦੀ ਆ ਸਾਰਾ ਦਿਨ।
ਹਾਂ, ਇਹ ਤਾਂ ਹੈ। ਹਾਂ, ਹੋਰ ਸਾਰਾ ਦਿਨ ਤਾਂ ਨੀਂਦ ਵੀ ਨਹੀਂ ਆਉਂਦੀ, ਇਹਦੇ ਲਾਲਚ ਜੇ ਲੱਗੇ ਰਹਿੰਦੇ ਆ ਫਿਰ।
ਹੋਰ ਸਹੀ ਗੱਲ ਆ। ਹੋਰ ਦੱਸੋ, ਘਰੇ ਸਾਰੇ ਠੀਕ ਠਾਕ ਆ?
ਤੇ ਹਾਂ, ਠੀਕ ਠਾਕ ਆ, ਵਧੀਆ। ਤੇ ਤੇਰੀ ਭੂਆ ਆ ਰਹੀ ਸੀ।
ਨਾ, ਭੂਆ ਕਿੱਥੇ ਆ ਰਹੀ ਹੈ? ਮੈਨੂੰ ਤਾਂ ਪਤਾ ਨਹੀਂ।
ਲੈ, ਉਹਨਾਂ ਦੇ ਮਹਿੰਦਰ ਕੇ ਬੈਠੀ ਸੀ, ਮੈਂ ਤਾਂ ਕੱਪੜੇ ਦੇਖਣ ਗਈ ਸੀ, ਉਹ ਦੀਪੂ ਨਹੀਂ ਆਇਆ ਸੀ ਅੱਜ, ਬੋਲਦੀ ਜਾਂਦੇ ਸੀ। ਤੇ ਭੈਣੇ ਮੈਂ ਤਾਂ ਇੰਨਾ ਖੜਦੂ ਪਾਈ ਜਾਵੇ, ਉਹ ਤਾਂ ਇੰਨਾ ਉੱਚੀ ਬੋਲੇ, ਖੌਰੂ ਪਾਰਖਾ ਵੀਰਪਾਲ ਵੀਰਪਾਲ ਹੀ ਚੱਲਦੀ ਸੀ। ਤੇ ਮੈਂ ਹਾਂ, ਤੈਨੂੰ ਤਾਂ ਪੂਰਾ ਭੰਡ ਰੱਖਿਆ ਸੀ ਭੈਣੇ, ਛੱਜ ਚ ਪਾ ਪਾ ਛੰਡ ਰੱਖਿਆ ਸੀ ਆਏ।
ਹੈਂ, ਤਾਂ ਹੀ ਤਾਂ ਮੈਨੂੰ ਇਹ ਚੰਗੀ ਨਹੀਂ ਲੱਗਦੀ ਚੁਗਲਖੋਰ ਜੀ। ਉਹ ਦੀਦੀ, ਚਾਚੇ ਕੇ ਤੈਨੂੰ ਪਤਾ ਸਾਡੀ ਤਾਂ ਚਾਚੇ ਕਹਿਣਾ ਮੰਨਦੀ ਨਹੀਂ।
ਹਮ। ਅੱਛਾ।
ਬਾਪੂ ਲੜ ਪਿਆ ਸੀ, ਬੇਬੇ ਦੱਸਦੀ ਹੁੰਦੀ ਸੀ।
ਅੱਛਾ।
ਬਸ ਚਾਚੇ ਕੇ ਆਈ ਹੋਣੀ ਆ, ਮਿਲ ਕੇ ਉਧਰੋਂ ਹੀ ਵਗ ਜਾਂਦੀ ਆ। ਭੂਆ ਨੂੰ ਵੀ ਮੇਰੀ ਬੇਬੇ ਨਾਲ ਕੋਈ ਲੜਾਈ ਲੜੂਈ ਹੋ ਗਈ ਹੋਣੀ ਆ ਮੰਮੀ ਨਾ, ਉਹ ਵੀ ਨਹੀਂ ਆਉਂਦੀ ਜਾਂਦੀ।
ਅੱਛਾ, ਹਾਂ।
ਸਾਡਾ ਤਾਂ ਭਾਈ ਸਾਰਿਆਂ ਨਾਲ ਮਰਨ ਜੰਮਣ ਮੁੱਕਿਆ ਹੋਇਆਗਾ, ਸਾਡੇ ਤਾਂ ਕੋਈ ਨਹੀਂ ਆਉਂਦਾ।
ਅੱਛਾ, ਇੱਧਰ ਆਉਂਦੀ ਨੀ ਭੂਆ?
ਨਾ ਨਾ ਹੀ ਆਵੇ ਤੇ ਨਾ ਹੀ ਅਸੀਂ ਸੱਦ ਗਏ ਆ।
ਅੱਛਾ।
ਸਾਡੇ ਵਿਆਹ 'ਚ ਵੀ ਨਹੀਂ ਸੱਦੀ ਸੀ ਮੇਰੀ ਮਾਂ ਨੇ ਤਾਂ।
ਉਹ ਭੂਆ ਨੂੰ ਤਾਂ ਪਤਾ ਲੱਗ ਗਿਆ ਵੀਰਪਾਲ ਵੀ ਬੇਬੇ ਘਰੋਂ ਕੱਢਤੀ, ਦੱਸਤਾ ਕਿਸੇ ਨੇ।
ਅੱਛਾ,
ਹਾਂ।
ਐ ਨਹੀਂ ਪਤਾ, ਇੱਧਰ ਆ ਗਈ ਤਾਂ ਮੇਰਾ ਦਿਮਾਗ ਖਾ ਲੂਗੀ। ਉਹ ਹੈ ਤਾਂ ਉਹ ਬਸ਼ਰਮ ਜੀ, ਪਹਿਲਾਂ ਵੀ ਸ਼ਨੀ ਦੱਸਦਾ ਹੁੰਦਾ, ਬਥੇਰੇ ਵਾਰ ਲੜਿਆ ਉਹਦੇ ਨਾਲ, ਆ ਜਾਂਦੀ ਆ ਬਸ਼ਰਮ ਹੋ ਕੇ ਫੇਰ।
ਉਹ ਪਹਿਲਾਂ ਤਾਂ ਬਾਲਾ ਕਾਟੋ ਕਲੇਸ਼ ਹੁੰਦਾ ਸੀ ਇਹਨਾਂ ਦਾ ਨਣਦ ਭਰਜਾਈ ਦਾ, ਹੁਣ ਪਤਾ ਨਹੀਂ ਕਿਵੇਂ ਆ ਗਈ, ਮੈਂ ਤਾਂ ਵੇਖੀ ਨਹੀਂ ਸੀ ਕਦੇ।
ਹੂੰ। ਹੋਰ ਭੈਣੇ, ਅੱਜ ਤਾਂ ਸ਼ਨੀ ਵੀ ਹੈ ਨਹੀਂਗਾ ਘਰੇ, ਪਤਾ ਨਹੀਂ ਕੀ ਕੁਛ ਬੋਲ ਕੇ ਜਾਊਗੀ।
ਅੱਛਾ।
ਮੈਂ ਤਾਂ ਨਾ ਬਾਹਰ ਹੀ ਨਹੀਂ ਖੋਲਦੀ, ਜੇ ਆ ਗਈ ਤਾਂ ਆਪੇ ਮੁੜ ਜੂਗੀ।
ਹਾਂ, ਅੰਦਰ ਹੀ ਨਾ ਆਉਂਦੇ ਜ਼ਰੂਰੀ ਹੈ।
ਚਲ ਮੈਨੂੰ ਐਂ ਦੱਸੋ ਤੁਸੀਂ, ਐਂ ਦੇਖੋ ਵੀ ਭੂਆ ਨੂੰ ਫਿਰ ਇਹ ਗੱਲ ਦਾ ਕਿਵੇਂ ਪਤਾ ਲੱਗਿਆ?
ਭੈਣੇ, ਆਂਢ ਗੁਆਂਢ ਚੋਂ ਫੋਨ ਕਰਿਆ ਹੋਊ ਕਿਸੇ ਨੇ, ਤੈਨੂੰ ਬੜਾ ਪਤਾ ਲੱਗਦਾਗਾ।
ਨਹੀਂ ਨਹੀਂ, ਨਾਲੇ ਆਂਢ ਗੁਆਂਢ ਨੇ ਕੀ ਲੈਣਾ ਆ, ਸਾਰੇ ਆਪਦੇ ਕੰਮਾਂ ਕਾਰਾਂ ਚ ਉਲਝੇ ਪਏ ਆ।
ਸਕੀ
ਆ ਜ਼ਰੂਰ ਬੇਬੇ ਨੇ ਫੋਨ ਲਾਇਆ ਹੋਊਗਾ ਜਾਂ ਉਹਨੇ ਪ੍ਰਗਟ ਦੇ ਘਰ ਵਾਲੀ ਨੇ ਉਹਨੇ ਲਾਇਆ ਉਹ ਸੋਨੀ ਨੇ।
ਤੂੰ ਦੇਖ ਲਈ। ਹਾਂ ਭੈਣੇ, ਗੱਲ ਤਾਂ ਨਿਕਲੂਗੀ ਹੁਣ, ਬੇਬੇ ਕੋਲੇ ਕਿਹੜਾ ਵਾਇਰਲੈਸ ਬਾਗੀ, ਕੋਈ ਕੋਈ ਤਾਂ ਗੱਲ ਹੋਈ ਹੋਈ ਹੈ, ਕਿਸੇ ਨੇ ਤਾਂ ਦੱਸਿਆ ਹੀ ਹੈ।
ਸਹੀ ਗੱਲ ਆ। ਨਾਲੇ ਭੂਆ ਅੱਗੇ ਤਾਂ ਕਦੇ ਪਿੰਡ 'ਚ ਨਾਲੇ ਇੰਨੀਆਂ ਮਰਗਾਂ ਹੋਈਆਂ ਚਾਚੇ ਤਾਇਆਂ ਦੇ ਕਿੰਨੇ ਵਾਰੀ, ਕਦੇ ਨਾ ਕਿਸੇ ਵਿਆਹ ਸ਼ਾਦੀ ਤੇ ਨਾ ਕਿਸੇ ਮਰਗ ਤੇ ਕਦੇ ਨਹੀਂ ਕਿਤੇ ਆਈ ਸੀ, ਅੱਜ ਕਿਵੇਂ ਆਈ ਆ?
ਹਾਂ, ਫਿਰ ਉਹੀ ਤਾਂ ਤੈਨੂੰ ਮੈਂ ਕਹਿਣੀ ਆ ਵੀ ਮੈਂ ਤਾਂ ਦੇਖੀ ਨਹੀਂ ਸੀ ਕਦੇ, ਉਹ ਅੱਜ ਕਿਵੇਂ ਆ ਗਈ?
ਮੁੰਡਾ ਵੀ ਤੁਹਾਡਾ ਮਗਰ ਹੀ ਆ ਗਿਆ।
ਭੈਣੇ ਖੜਦਾ ਨਹੀਂ ਘਰੇ, ਇਹਨੂੰ ਪਤਾ ਲੱਗ ਗਿਆ ਹੋਊਗਾ ਗਾ, ਮੰਮੀ ਉੱਧਰ ਗਈ ਹੈ।
ਹੂੰ, ਉਹ ਠੀਕ ਰਹਿੰਦਾ ਇਹ? ਬਿਮਾਰ ਜਿਹਾ ਹੋ ਗਿਆ ਸੀਗਾ।
ਹਾਂ ਠੀਕ ਆ, ਵਧੀਆ ਹੁਣ ਤਾਂ।
ਚੱਲ ਵਧੀਆ। ਇੱਕ ਤਾਂ ਜਵਾਕ ਨਾ ਧੁੱਪੇ ਛਾਵੇਂ ਬਾਹਲਾ ਫਿਰਦੇ ਰਹਿੰਦੇ ਆ।
ਹਾਂ, ਹੋਰ ਟਿਕਦਾ ਨਹੀਂ ਇਹ ਤਾਂ, ਜ਼ਮੀਨ ਟਿਕਦਾ ਨਾਲੇ।
ਹੋਰ ਮੇਰੇ ਭਤੀਜੇ ਨਾਲ ਦਾ ਉਹ ਵੀ ਐਂ ਕਰਦਾ ਹੈਗਾ।
ਹਾਂ ਹੋਰ
ਲੈ ਮੈਨੂੰ ਤਾਂ ਨਾ ਤੂੰ ਫਿਕਰ ਹੀ ਲਾਤਾ ਆ ਭੂਆ ਵਾਲੀ ਗੱਲ ਦੱਸ ਕੇ ਤਾਂ।
ਭੈਣੇ ਤੂੰ ਤਾਂ ਚੁੱਪ ਕਰੀ ਬੈਠੀ ਸੀ, ਮੈਂ ਤਾਂ ਤੈਨੂੰ ਦੱਸ ਗਈ ਵੀ ਆ ਕੁਛ ਹੁੰਦਾ ਗਾ, ਤੈਨੂੰ ਕਾਹਦਾ ਪਤਾ ਲੱਗਣਾ ਸੀ।
ਉਹੀ ਤਾਂ ਗੱਲ ਆ। ਚੰਗਾ ਹੋ ਗਿਆ ਭੈਣੇ ਤੂੰ ਆ ਗਈ, ਚੱਲ ਮੈਨੂੰ ਹੁਣ ਪਤਾ ਤਾਂ ਲੱਗ ਗਿਆ ਵੀ ਭੂਆ ਆਈ ਆ।
ਹਾਂ
ਨਹੀਂ ਤੈਨੂੰ ਪਤਾ ਪਛਾਣ ਚੱਕ ਕਈ ਵਾਰੀ ਮੈਂ ਤਾਂ ਸੌਂ ਸੂਈ ਜਾਂਦੀ ਆ ਬਾਹਰ ਲਾ ਕੇ, ਨਹੀਂ ਪਤਾ ਪਿੰਡ 'ਚ ਬਦਨਾਮੀ ਕਰੂ, ਮੈਨੂੰ ਤਾਂ ਬਾਹਰ ਹੀ ਨਹੀਂ ਖੋਲਿਆ।
ਹਾਂ ਇਹੀ ਤਾਂ ਹੈ। ਹੋਰ ਹੁਣ ਮੈਨੂੰ ਤਾਂ ਬਾਹਰ ਹੀ ਨਹੀਂ ਖੋਲਿਆ। ਹਾਂ ਇਹ ਤਾਂ ਹੈ,
ਉਹੀ ਤਾਂ ਗੱਲ ਆ। ਆ ਤੈਨੂੰ ਪਤਾ ਬੁੜੀਆਂ ਨੂੰ ਇਹੋ ਜਿਹੇ ਲੱਛਣ ਬਾਹਲੇ ਆਉਂਦੇ ਹੁੰਦੇ ਆ।
ਆਉਂਦੇ ਆ ਭੈਣੇ ਖੇਖਣ ਕਰਨੇ ਵਾਲੇ ਜ਼ਿਆਦਾ।
ਹੋਰ ਐ ਨੀ ਪਤਾ ਇੱਥੇ ਬੁੱਕਣ ਲੱਗ ਜੇ ਕਿਸੇ ਕੋਲੇ, ਮੇਰੀ ਭਰਜਾਈ ਨੂੰ ਘਰੋਂ ਕੱਢਤਾ।
ਹਾਂ ਹੋਰ ਸਾਰਾ ਪਿੰਡ ਇਕੱਠਾ ਕਰ ਲੂਗੀ ਆ ਕੇ, ਤੈਨੂੰ ਬਦਨਾਮ ਕਰ ਦੂ ਜਮ।
ਐਂ ਕਰ ਨਹੀਂ, ਚੱਲ ਹੋਈ ਜਾਂਦੇ, ਵਧੀਆ ਹੋ ਗਿਆ ਆ।
ਹੋਰ ਚੱਲ ਮੈਂ ਦੱਸਿਆ ਮੈਂ ਕਿਹਾ ਵੀਰਪਾਲ ਨੂੰ ਮਾੜਾ ਜਿਹਾ। ਹਾਂ
ਬਾਕੀ ਨਾ ਬਦਨਾਮੀ ਬਦਨੂਮੀ ਦੀ ਮੈਂ ਤਾਂ ਕਦੇ ਟੈਨਸ਼ਨ ਹੀ ਨਹੀਂ ਲਈ, ਜੈ ਨੂੰ ਖਾਵੇ ਕੁੱਤੇ, ਸੌ ਕੁੱਤੇ ਭੌਂਕਦੇ ਆ, ਭੌਂਕੀ ਜਾਣ।
ਤੇ ਹੋਰ ਭੈਣੇ ਫਿਰ ਜੇ ਆਏ ਆ ਹੁਣ ਜੇ ਐਂ ਸੋਚੀ ਜਾਵਾਂਗੇ ਲੋਕਾਂ ਦਾ ਕਿਹਾ ਹੋਇਆ, ਫਿਰ ਜੀਵਾਂਗੇ ਕਿਵੇਂ? ਲੋਕ ਤਾਂ ਸੌ ਭੌਂਕਦੇ ਨੇ, ਸੌ ਗੱਲਾਂ ਬਣਾਉਂਦੇ ਨੇ, ਇੱਕ ਦੀਆਂ ਅਠਾਰਾਂ ਬਣਾਉਂਦੇ ਨੇ।
ਉਹੀ ਤਾਂ ਗੱਲ ਆ, ਸਹੀ ਗੱਲ ਆ। ਨਾਲੇ ਮੇਰੀ ਤਾਂ ਤੈਨੂੰ ਪਤਾ ਆਂਢ ਗੁਆਂਢ ਚ ਹੋਰ ਕਿਸੇ ਨਾਲ ਨਾ ਹੀ ਬਣੀ ਤੇ ਨਾ ਹੀ ਮੈਂ ਬਣਾਵਾਂ, ਇੱਕ ਤੁਸੀਂ ਹੋ ਬਸ ਜਿੰਨਾਂ ਨਾਲ ਚੱਲ ਵਧੀਆ ਬਣੀ ਜਾਂਦੀ ਆ।
ਹਾਂ ਹਾਂ ਇਹ ਤਾਂ ਹੈ ਭੈਣੇ। ਹਾਂ
ਨਾਲੇ ਭੈਣੇ ਤੂੰ ਐਂ ਦੇਖ ਆ, ਮੈਨੂੰ ਸਾਰਾ ਆਂਢ ਗੁਆਂਢ ਕਹਿ ਦਿੰਦਾ ਇਹ ਭੈੜੀ ਆ, ਇਹ ਮਾੜੀ ਆ, ਇਹ ਬਣਾ ਕੇ ਨਹੀਂ ਰੱਖਦੀ।
ਹੂੰ
ਆਪਾਂ ਭਲਾ ਲੜੇ ਆ ਕਦੇ?
ਨਾ ਭੈਣੇ ਕਦੇ ਨੀ ਬਥੇ ਆ ਇਹ ਤਾਂ ਹੈ ਭੈਣੇ, ਫਿਰ ਸਾਡੇ ਨਾਲ ਵੀ ਕਦੇ ਲੜਾਈ ਕਰਕੇ ਦਿਖਾਵੇਂ।
ਜੇ ਮੈਂ ਭੈੜੀ ਹੋਵਾਂ ਫਿਰ ਮੇਰੀ ਤੁਹਾਡੇ ਨਾਲ ਕਿਉਂ ਬਣੇ? ਉਹੀ ਤਾਂ ਗੱਲ ਲੈ, ਆਪਾਂ ਭੈਣਾਂ ਭੈਣਾਂ ਵਾਂਗੂ ਰਹਿੰਦੀਆਂ, ਆਪਾਂ ਲੜੀਆਂ ਕਦੇ?
ਹਾਂ ਕਿੰਨਾ ਪਿਆਰ ਬਣਿਆ ਵਿਆ ਗਾ ਹੈਂ।
ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਕਿਸੇ ਦੇ ਜਾਣ ਨੂੰ।
ਹਾਂ
ਅਗਲਾ ਤਾਂ ਐਂ ਦੇਖ ਲੈਂਦਾ ਗਾ, ਲੈ ਇਹਨਾਂ ਦੇ ਇਹਨਾਂ ਨੇ ਬੁੜੀ ਨੂੰ ਘਰੋਂ ਕੱਢਤਾ, ਇਹ ਤਾਂ ਭੈੜੀ ਆ, ਇਹਨੇ ਤਾਂ ਮੁੰਡੇ ਨੂੰ ਮਗਰ ਲਾ ਲਿਆ, ਇੱਥੋਂ ਬੋਲਦੇ ਆ ਲੋਕ।
ਹਾਂ ਇਹ ਤਾਂ ਹੈ ਭੈਣੇ, ਬੁੜੀਆਂ ਚ ਕੌਣ ਖੋਟ ਕੱਢਦਾ, ਨੂੰਹਾਂ ਚ ਹੀ ਕੱਢਦਾ ਹਰੇਕ।
ਉਹੀ ਤਾਂ ਗੱਲ ਆ।
ਹਾਂ
ਆਪਦੀਆਂ ਧੀਆਂ ਨੂੰ ਤਾਂ ਬੁੜੀਆਂ ਮੱਤਾਂ ਦਿੰਦੀਆਂ, ਆਪਦੀ ਸੱਸ ਨੂੰ ਨਾ ਐਂ ਕਰਦੀ ਐਂ ਕਰਦੀ ਆ। ਜਿਹੜੀਆਂ ਬਗਾਨੀਆਂ ਧੀਆਂ ਹੁੰਦੀਆਂ ਉਹ ਵੀ ਤਾਂ ਕਿਸੇ ਦੀਆਂ ਧੀਆਂ ਹੀ ਹੁੰਦੀਆਂ, ਜਿਹੜੀਆਂ ਨੂੰਹਾਂ ਹੁੰਦੀਆਂ।
ਹਾਂ ਦੇਖ ਤਾਂ ਸਹੀ ਜੇ ਉਨ- ਹਾਂ ਇਹ ਤਾਂ ਹੈ, ਜੇ ਉਹਨਾਂ ਨੂੰ ਧੀਆਂ ਸਮਝਣ ਭੈਣੇ ਘਰ ਖਰਾਬ ਨਹੀਂ ਹੁੰਦਾ।
ਇਹ ਤਾਂ ਗੱਲ ਉਹੀ ਤਾਂ ਗੱਲ ਆ। ਅੱਜ ਸਾਡੀ ਬੁੜੀ ਜੇ ਸਾਡੇ ਨਾਲ ਜ਼ਮੀਨ ਲਵਾ ਦਿੰਦੀ।
ਹਾਂ
ਬਾਕੀ ਭੈਣੇ ਮੈਂ ਤਾਂ ਕਦੇ ਨਹੀਂ ਕਿਹਾ ਸੀ ਵੀ ਜ਼ਮੀਨ ਲਵਾ ਦੇ ਮੇਰੇ ਨਾਲ, ਉਹ ਤਾਂ ਸਣੀ ਨਹੀਂ ਹਟਦਾ ਸੀਗਾ, ਇਹਦਾ ਕੋਈ ਦੋਸਤ ਆ ਉਹਦੇ ਨਾਲ ਜ਼ਮੀਨ ਕਰਾਤੀ ਮਾਂ ਨੇ, ਉਹਦੇ ਦਾ ਲੱਗਿਆ ਗਾ।
ਹੂੰ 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 ਬਸ ਉਹਦੇ ਨਾਲ ਉਹਨੂੰ ਐ ਹੋ ਗਿਆ ਮੇਰੀ ਮਾਂ ਮੇਰੇ ਨਾਲ ਕਰਾ ਦੇ।
ਹਾਂ ਹਾਂ, ਨਾਲੇ ਅਸੀਂ ਕਿਹੜਾ ਕਿਤੇ ਲੈ ਕੇ ਜਾਣੀ ਆ ਹਨਾ, ਨਾਲੇ ਉਹ ਵੀ ਜਿੱਦਾਂ ਸਾਡੀ ਬੁੜੀ ਮਰ ਗਈ ਉਹਦੇ ਵੀ ਤਾਂ ਸਾਡੇ ਨਾਲ ਹੀ ਹੋਊਗੀ।
ਹਾਂ ਹਾਂ ਉਹਦੇ ਵੀ ਤਾਂ ਨਾ ਹੀ ਹੋਊਗੀ, ਉਹਦੇ ਉਹ ਕਿਹੜਾ ਨਾਲ ਲੈ ਜਾਊਗੀ ਹੈਂ।
ਉਹੀ ਤਾਂ ਗੱਲ ਆ। ਆ ਤਾਂ ਉਹਨੂੰ ਲੱਖਣ ਨਹੀਂ ਹੈਗਾ ਆ, ਬਸ ਕੱਲ ਮਗਰਮੱਛ ਦੇ ਆਂਸੂ ਬਹਾਉਂਦੀ ਰਹਿੰਦੀ ਆ ਸਾਡੀ ਬੁੜੀ ਤਾਂ।
ਹਾਂ ਭੈਣੇ ਤੁਹਾਡੀ ਬੁੜੀ ਤਾਂ ਬਾਹਲੀ ਭੈੜੀ ਆ, ਉਹਦੇ ਵੀ ਐਂ ਕਰਦੀ ਜਾਊਗੀ, ਜ਼ਮੀਨ ਜ਼ਮੀਨ ਹੀ ਕਰਦੀ ਜਾਊਗੀ।
ਨਹੀਂ ਬਾਹਲੀ ਚੰਦਰੀ ਆ। ਆ ਪਤਾ ਨਹੀਂ ਕਿੱਦੇ ਮਰੂਗੀ, ਕਿੱਦੇ ਖਹਿੜਾ ਸੁੱਟੂਗਾ।
ਹਾਂ
ਆ ਪਿੰਡ 'ਚ ਗੱਲਾਂ ਹੁਣ ਤਾਂ ਹਟ ਜਾਣਗੀਆਂ, ਮਰ ਜੇ ਬਣਾ।
ਹਾਂ ਇਹ ਤਾਂ ਹੈ ਭੈਣੇ।
ਉਹੀ ਤਾਂ ਗੱਲ ਆ। ਲੈ ਮੈਂ ਤਾਂ ਨਾ ਗੱਲਾਂ ਗੱਲਾਂ 'ਚ ਭੁੱਲ ਹੀ ਗਈ ਸੀ, ਤੈਨੂੰ ਵੀ ਨੀ ਚਾਹ ਪਾਣੀ ਪੁੱਛਿਆ।
ਹੂੰ ਨਾ ਭੈਣੇ ਚਾਹ ਨਹੀਂ, ਮੈਂ ਤਾਂ ਬਸ ਤੈਨੂੰ ਇਹੀ ਦੱਸਣ ਆਈ ਸੀ, ਖਬਰ ਸੁਣਾਉਣ ਆਈ ਸੀ ਵੀ ਆਪਦਾ ਚੁਕੰਨੀ ਰਹੀਂ। ਹਾਂ ਮੈਂ ਤਾਂ ਜਾਂਦੀ ਹਾਂ, ਮੇਰੇ ਕੰਮ ਪਏ ਨੇ, ਮੁੰਡੇ ਦੀ ਪੜ੍ਹਾਈ ਕਰਾਉਣ।
ਚਾਹ ਤਾਂ ਪੀ ਜਾਂਦੀ ਘੁੱਟ।
ਨਾ ਬਸ ਭੈਣੇ ਹੋਰ ਕਿਤੇ ਹੋਰ।
ਚੱਲ ਕੋਈ ਨੀ, ਤੂੰ ਨਾ ਟੈਨਸ਼ਨ ਲੈ, ਵਧੀਆ ਹੋ ਗਿਆ ਮੈਨੂੰ ਦੱਸ ਗਈ।
ਹਾਂ।
ਇੱਕ ਨਾ ਇੱਕ ਅੱਧਾ ਸਿਆਪਾ ਤਾਂ ਪਿਆ ਹੀ ਰਹੂਗਾ। ਲੈ ਹੁਣ ਆਹ ਭੂਆ ਆ ਗਈ, ਕਦੇ ਆਈ ਨਾ ਗਈ, ਇੱਥੇ ਹੁਣ ਕਲੇਸ਼ ਪਾਉਣੇ ਹੀ ਆ ਗਈ। ਨਾਲੇ ਤਾਂ ਕਹਿੰਦੇ ਭੈੜੀ ਵੀ ਬਾਹਲੀ ਆ, ਸਣੀ ਦੱਸਦਾ ਹੁੰਦਾ ਬੋਲਦੀ ਵੀ ਬਾਹਲਾ। ਇਹਨਾਂ ਦੇ ਤਾਂ ਸਾਰੇ ਰਿਸ਼ਤੇਦਾਰ ਹੀ ਇਹੋ ਜਿਹੇ ਆ, ਕੰਜਰ ਇਕੱਠੇ ਹੋਏ ਆ, ਲੜਾਈਆਂ ਨੂੰ ਤੇਜ਼ ਆ। ਊਂ ਕਦੇ ਆ ਕੇ ਬਾਤ ਨਹੀਂ ਪੁੱਛੀ। ਆਈ ਜਾਣ ਦੇ, ਆਪਾਂ ਕਿਹੜਾ ਚਾਹ ਪਾਣੀ ਪੁੱਛਣਾ, ਆਪੇ ਬੈਠ ਕੇ ਦੋ ਮਿੰਟ ਮੁੜ ਜੂਗੀ।
ਹਾਏ ਹਾਏ, ਇੱਕ ਤਾਂ ਜਾਰੇ ਧੁੱਪ ਵਾਲੀ ਹੈਗੀ, ਮਾੜੇ ਮਾੜੇ ਨਾ ਨਾ ਦੁਪਹਿਰਾ ਚੜ ਗਿਆ। ਕੀ ਕਰਾਂ, ਆਈ ਨਾ ਗਈ ਕਿਤੇ, ਉਹੀ ਗੱਲ ਆ ਕਿ ਹੁਣ ਫੋਨ ਕਰਤਾ। ਗੇਟ ਜਿਹਾ ਤਾਂ ਲੱਗਿਆ ਪਿਆ, ਗੇਟ ਤਾਂ ਕੁੜੇ ਲੱਗਿਆ ਪਿਆ ਹੈਗਾ, ਪਤਾ ਨਹੀਂ ਘਰੇ ਹੋਣਗੇ ਪਤਾ ਨਹੀਂ ਨਾ। ਚੱਲ ਦੇਖਦੀ ਐ ਬੋਲ ਮਾਰ। ਹੈਂ, ਗੇਟ ਖੁੱਲਾ ਪਿਆ, ਸਾਹਮਣੇ ਵੀ ਨੀ ਕੋਈ ਦਿੰਦਾ। ਚੱਲ ਗਾਹਾਂ ਜਾ ਕੇ ਦੇਖਦੀ ਆ, ਮੈਂ ਕੇ ਬੋਲ ਮਾਰਦੀ ਆਂਗੀ। ਗਾਹਾਂ ਲਾ ਵੀ ਗੇਟ ਲੱਗਿਆ ਪਿਆ ਕੁੜੇ, ਪਤਾ ਨਹੀਂ ਕਿੰਨੀਆਂ ਗਡੂੰਗੀਆਂ ਬੈਠੀਆਂ ਨੇਗੀਆਂ। ਕੁੜੇ ਵੀਰਪਾਲ, ਨੀ ਵੀਰਪਾਲ, ਪਾਲ, ਨੀ ਵੀਰਪਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਆ?
ਹਾਂਜੀ ਹਾਂਜੀ ਵਧੀਆ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਚੱਲ ਮੈਂ ਤਾਂ ਠੀਕ ਆ। ਇੰਨੇ ਬੋਲ ਮਾਰ ਲਏ ਭਾਈ, ਮਾੜਾ ਮੋਟਾ ਬੋਲ ਤਾਂ ਪਿਆ ਕਰੋ।
ਭੂਆ ਜੀ ਸੁਣਿਆ ਨਹੀਂ, ਮੈਨੂੰ ਪਤਾ ਨਹੀਂ ਲੱਗਿਆ। ਚੱਲ ਆਜੋ ਬੈਠ ਕੇ ਗੱਲ ਕਰਦੇ ਆ।
ਆਹੋ ਸੁਣਿਆ ਨੀ ਗਾਹਾਂ ਵੀ ਆਪੀ ਬੋਲ ਬਾਲ ਮਾਰ ਕੇ ਮੁੜ ਜੂਗੀ। ਸਰਿਆ ਪਿਆ ਭਾਈ।
ਬਸ ਭੂਆ ਜੀ ਸੁਣਦਾ ਹੀ ਨਹੀਂ, ਤੁਹਾਨੂੰ ਪਤਾ ਨਾ ਇੱਕ ਜ਼ਿਆਦਾ ਦੂਰ ਰਹਿ ਜਾਂਦਾ ਗੇਟ।
ਆਹੋ ਭਾਈ, ਆਪੇ ਨੀ ਸੁਣਦਾ। ਉੱਥੇ ਅੱਗ ਲਾ ਲਓ, ਬਿੱਲ ਬੁੱਲ ਜੀ ਲਵਾ ਲਓ, ਅਗਲਾ ਉਹ ਦੱਬ ਦਿਆ ਕਰੇ।
ਲਵਾਈ ਸੀ ਭੂਆ ਜੀ, ਉਹ ਨਾ ਖਰਾਬ ਹੋ ਗਈ।
ਹਾਂ, ਇਹੋ ਜਿਹੀਆਂ ਤੁਸੀਂ ਬਿੱਲਾਂ ਲਵਾਈਆਂ ਨੇ ਜਿਹੜੀਆਂ ਤੁਹਾਡੀਆਂ ਖਰਾਬ ਹੋ ਗਈਆਂ। ਕੋਈ ਮਾੜੀ ਮੋਟੀ ਉਹ ਕਹਿੰਦੇ ਹੁੰਦੇ ਨੇ ਕੰਪਨੀ ਕੰਪਨੀ ਦੀ ਲਵਾ ਲਓ।
ਲੈ ਭੂਆ ਜੀ ਕਿੰਨੀ ਮਰਜ਼ੀ ਮਹਿੰਗੀ ਲਵਾ ਲਈਏ, ਖਰਾਬ ਹੋਣ ਵਾਲੀ ਚੀਜ਼ ਤਾਂ ਹੋ ਹੀ ਜਾਂਦੀ ਆ।
ਓਹੋ,
ਨਾਲੇ ਆਹ ਜਵਾਕ ਸਕੂਲੋਂ ਆਉਂਦੇ ਨਾ, ਆਉਂਦੇ ਜਾਂਦੇ ਬਿੱਲ ਵਜਾ ਕੇ ਤੁਰ ਜਾਂਦੇ ਸੀਗੇ।
ਹਾਂ ਅੱਛਾ ਭਾਈ, ਤਾਂਹੀਓ ਤਾਰਾਂ ਪੱਟਤੀਆਂ ਫੇਰ।
ਹੋਰ ਫਿਰ ਨਾ ਮੈਨੂੰ ਵਾਰ-ਵਾਰ ਜਦੋਂ ਮੈਂ ਜਾ ਕੇ ਦੇਖਦੀ ਸੀ ਕੋਈ ਨਹੀਂ ਹੁੰਦਾ, ਤੁਹਾਨੂੰ ਪਤਾ ਜਵਾਕਾਂ ਨੂੰ ਆਦਤ ਹੁੰਦੀ ਹੈ।
ਅੱਛਾ ਭਾਈ ਧੁੱਪ ਵਾਲੀ ਐ, ਪਾਣੀ ਪੂਣੀ ਪੁੱਛਣ ਦਾ ਰਿਵਾਜ ਨਹੀਂ।
ਹਾਏ ਮੈਂ ਭੁੱਲ ਗਈ ਸੀ ਭੂਆ, ਸੌਰੀ।
ਜੇ ਮੇਰੀ ਭਰਜਾਈ, ਮੇਰੀ ਭਰਜਾਈ ਕਿੱਥੇ ਆ?
ਮੈਂ ਪਾਣੀ ਲੈ ਕੇ ਆਉਣੀ।
ਉਹ ਤਾਂ ਭੱਜੀ ਆਉਂਦੀ ਹੁਣ ਪਾਣੀ ਦਾ ਗਲਾਸ ਲੈ ਕੇ, ਉਹੀ ਰਹਿ ਗਈ ਭਤੀਜ ਨੂੰ ਦੀ ਭਤੀਜ ਨੂੰ।
ਬੇਬੇ ਨਾ ਨਾ ਭੂਆ ਜੀ ਅ, ਕੋਈ ਗੱਲ ਨਹੀਂ, ਮੈਂ ਆ ਕੇ ਗੱਲ ਕਰਦੀ ਹਾਂ। ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਹਾਂ ਲੈ ਦੇਖ ਲੈ, ਪਾਣੀ ਵੀ ਹੁਣ ਕਹਿ ਕੇ ਮੰਗਾਉਣਾ ਪੈਂਦਾ ਹੈਗਾ। ਸਰਿਆ ਪਿਆ ਅੱਜ ਕੱਲ੍ਹ ਦੀਆਂ ਦਾ ਜਮਾ ਸਰਿਆ ਨਹੀਂ ਪਿਆ ਹੈਗਾ। ਹੁਣ ਇਹਨੂੰ ਪਤਾ ਉੱਥੇ ਹੀ ਖੜੀ ਰਹੇ। ਉਹ ਹੁੰਦੀ ਹੁਣ ਭੱਜੀ ਆਉਂਦੀ, ਜੇ ਗਈ ਹੋਣੀ ਆ ਕਿਤੇ।
ਹਲੋ ਭੂਆ ਜੀ ਪਾਣੀ।
ਕੁੜੇ ਐ ਫੜ ਕੇ ਲਿਆਉਂਦੇ ਹੁੰਦੇ ਨੇ ਗਲਾਸ।
ਲੈ ਭੂਆ ਜੀ ਮੈਨੂੰ ਐ ਲੱਗਿਆ ਵੀ ਜ਼ਿਆਦਾ ਟਾਈਮ ਲੱਗ ਜੂਗਾ, ਤੁਹਾਡਾ ਗਲਾ ਸੁੱਕ ਗਿਆ ਹੋਣਾ, ਗਰਮੀ ਚੋਂ ਆਏ ਹੋ।
ਹੂੰ
ਬਾਹਲੇ ਨਖਰੇ ਕਰਦੀ ਆ।
ਗਲਾ ਸੁੱਕੇ ਚਾਹੇ ਨਾ ਸੁੱਕੇ, ਪਾਣੀ ਤਾਂ ਭੁੱਬਲ ਵਰਗਾ ਸੀਗਾ।
ਇਹ ਭੂਆ ਜੀ, ਡਾਕਟਰ ਨੇ ਦੱਸਿਆਗਾ ਵੀ ਘੜੇ ਦਾ ਪਾਣੀ ਪੀਆ ਕਰੋ, ਉਹਨਾਂ ਫਿਰ ਗਲਾ ਖਰਾਬ ਹੋ ਜਾਂਦਾ ਨਾ, ਪਹਿਲਾਂ ਮੇਰਾ ਗਲਾ ਖਰਾਬ ਹੋਇਆ ਪਿਆ।
ਹਾਂ, ਨਾ ਨਾ ਭਾਈ, ਮੇਰਾ ਗਲਾ ਨਹੀਂ ਖਰਾਬ ਹੁੰਦਾ, ਮੇਰਾ ਗਲਾ ਤਾਂ ਜਿੰਨਾ ਮਰਜ਼ੀ ਠੰਡਾ ਪਾਣੀ ਦੇ ਦੇ, ਮੈਂ ਤਾਂ ਓਨਾ ਹੀ ਪੀ ਲੈਣੀ ਹੈ।
ਚਲ ਕੋਈ ਨਹੀਂ, ਮੈਨੂੰ ਪਤਾ ਨਹੀਂ ਸੀਗਾ।
ਹਾਂ, ਤੈਨੂੰ ਅਕਲ ਉਕਲ ਦਿੱਤੀ ਨੀ ਤੇਰੇ ਮਾਂ-ਬਾਪ ਨੇ?
ਲੈ ਭੂਆ ਜੀ, ਅਕਲ ਵਾਲੀ ਇਹਦੇ ਚ ਕੀ ਗੱਲ ਆ?
ਵੀ ਆਏ ਗਏ ਨੂੰ ਗਰਮ ਪਾਣੀ ਦਿੰਦੇ ਹੁੰਦੇ ਨੇ ਕਿ ਠੰਡਾ ਦਿੰਦੇ ਹੁੰਦੇ ਨੇ? ਐਂ ਕਰਦੀ ਟੋਪੀ ਚ ਬਾਲ ਲਿਆਉਂਦੀ, ਦੋ ਵਾਲੇ ਹੋਰ ਦਵਾਲਾ ਦੀ।
ਨਹੀਂ ਭੂਆ ਜੀ, ਜਦੋਂ ਮੇਰੇ ਰਿਸ਼ਤੇਦਾਰ ਆਉਂਦੇ ਹੁੰਦੇ ਨਾ ਸਾਡੇ ਪਿੰਡੋਂ ਕੋਈ ਵੀ, ਮੰਮੀ ਹੁਣੀ ਜਾਂ ਭਾਬੀ ਹੁਣੀ, ਉਹ ਨਾਰਮਲ ਪਾਣੀ ਮੰਗਦੇ ਆ ਨਾ, ਉਹੀ ਹਿਸਾਬ ਨਾਲ ਤੁਹਾਨੂੰ ਫੜਾ ਦਾਂਗੇ।
ਆਹੋ ਭਾਈ, ਨਾਰਮਲ ਤਾਂ ਆਪੀ ਪੀਣਾ ਹੈ, ਕੰਜਰਾਂ ਦੇ ਫਰਿੱਜ ਨਹੀਂ ਹੋਣਾ।
ਲੈ ਭੂਆ, ਹੱਦ ਹੀ ਹੋ ਗਈ।
ਹਾਂ, ਉਹ ਤੌੜੇ ਵਾਲਾ ਪਾਣੀ ਪੀਂਦੇ ਹੋਣਗੇ। ਨਾ ਛੱਡ, ਤੇਰੇ ਪੇਕਿਆਂ ਤੋਂ ਮੈਂ ਕਿਹੜਾ ਦਾਲ ਲੈ ਕੇ ਖਾਣੀ ਹੈਗੀ। ਨਾ ਕਿੱਥੇ ਗਈ ਹੈ ਕੁੜੇ ਮੇਰੀ ਭਰਜਾਈ? ਨਹੀਂ ਦਿੰਦੀ ਮੈਨੂੰ ਕਿਤੇ।
ਭੂਆ ਜੀ, ਉਹ ਤਾਂ ਨਾ ਮੈਂ ਨਾ ਨਾਮ ਭੁੱਲ ਗਈ, ਪਤਾ ਨਹੀਂ ਕਿਹਦੇ ਮੈਨੂੰ ਕਹਿ ਕੇ ਗਈ ਸੀ, ਮਰਗ ਹੋ ਗਈ ਸੀ ਨਾ, ਬੈਠਣ ਗਈ ਆ ਉਹਨਾਂ ਦੇ।
ਅੱਛਾ, ਤੇ ਮੁੰਡਾ ਵੀ ਨਾਲੇ ਗਿਆ ਫਿਰ?
ਨਹੀਂ ਭੂਆ ਜੀ, ਉਹ ਨਾ ਸ਼ਹਿਰ ਗਿਆ ਗਾ, ਉਹ ਬਸ ਸਮਾਨ ਜਿਹਾ ਲੈ ਕੇ ਆਉਣਾ ਸੀ ਥੋੜਾ ਜਿਹਾ।
ਅੱਛਾ ਅੱਛਾ, ਉਹ ਤੁਹਾਡਾ ਤਾਂ ਰਾਸ਼ਨ ਮੁੱਕਿਆ ਹੀ ਰਹਿੰਦਾ ਆ। ਜਦੋਂ ਕਿਸੇ ਭੈਣ ਭਾਈ ਨੇ ਆਉਣਾ ਹੈ, ਮੁੰਡਾ ਸ਼ਹਿਰ ਗਿਆ ਹੋਇਆ ਸ਼ਹਿਰ। ਨੀ ਕੀ ਇਹੋ ਜਿਹਾ ਮੰਗਾ ਕੇ ਖਾਨੀ ਐ?
ਲੈ ਭੂਆ ਜੀ, ਮੇਰੇ ਖਾਣ ਵਾਸਤੇ ਥੋੜੀ ਨਾ, ਸਾਰੇ ਹੀ ਖਾਂਦੇ ਆ, ਘਰ ਦਾ ਸਮਾਨ ਜਿਹਾ ਮੁੱਕਿਆ ਪਿਆ ਸੀਗਾ।
ਹਾਂ।
ਕੋਈ ਨਹੀਂ, ਆ ਜਾਊਗਾ, ਮੈਂ ਘਰੇ ਹੀ ਆ।
ਉਹ ਤਾਂ ਮੈਨੂੰ ਪਤਾ ਭਾਈ, ਤੂੰ ਘਰੇ ਐਡੀ ਵੱਡੀ ਮੂਹਰੇ ਬੈਠੀ ਐ ਮੇਰੇ। ਤੇ ਨਾ ਇਹ ਕਦੋਂ ਕ ਗਈ ਐ ਮੇਰੇ ਵਾਲੀ ਭਰਜਾਈ?
ਬਾਰ-ਬਾਰ ਉਹਦੇ ਹੀ ਪੁੱਛੀ ਜਾਊਗੀ। ਉਹ ਤਾਂ ਨਾ ਭੂਆ ਸਵੇਰ ਦੀ ਗਈ ਆ, ਨਾਲੇ ਸ਼ਾਮ ਨੂੰ ਆਊਗੀ। ਤੈਨੂੰ ਪਤਾ ਉੱਥੇ ਚਾਰ ਸਹੇਲੀਆਂ ਟੱਕਰ ਜਾਂਦੀਆਂ ਗਾ ਤੇ ਐਂ ਕਰਦੀ ਆ ਬੀਬੀ ਤਾਂ।
ਕਿਉਂ? ਨਾ ਚਾਰ ਸਹੇਲੀਆਂ ਟੱਕਰ ਗਈਆਂ, ਫਿਰ ਆਥਣ ਥੋੜੀ ਹੁੰਦਾ ਹੁੰਦਾ ਹੈਗਾ।
ਉਹ ਤਾਂ ਮੈਨੂੰ ਪਤਾ ਨਹੀਂ, ਪਰ ਜਦੋਂ ਪਹਿਲਾਂ ਵੀ ਕਿਸੇ ਦੇ ਜਾਂਦੀ ਹੁੰਦੀ ਆ ਨਾ, ਉਹ ਤਾਂ ਸ਼ਾਮ ਸ਼ੂਮ ਨੂੰ ਮੁੜਦੀ ਹੁੰਦੀ ਆ।
ਲੈ।
ਉਦੋਂ ਨੂੰ ਮੈਨੂੰ ਲੱਗਦਾ ਤੁਸੀਂ ਵਗ ਜਾਓਗੇ ਜਦੋਂ ਨੂੰ ਉਹ ਆਊਗੀ।
ਨਾ ਨਾ, ਜਾਂਦੀ ਕਿੱਥੇ ਆ ਮੈਂ? ਮੈਂ ਤਾਂ ਦੋ ਦਿਨ ਇੱਥੇ ਆ, ਦੇਖ ਦੋ ਸੂਟ ਇਹ ਚ ਪਾ ਕੇ ਲਿਆਈ ਆ। ਮੈਂ ਨਹੀਂ ਜਾਂਦੀ ਹੁਣ, ਮੈਂ ਤਾਂ ਮਿਲ ਕੇ ਜਾਊਂ ਮੇਰੀ ਭਰਜਾਈ ਨੂੰ।
ਚੱਲ ਕੋਈ ਨਹੀਂ ਭੂਆ ਜੀ, ਮੇਰੇ ਵੱਲੋਂ ਤਾਂ ਚਾਹੇ ਚਾਰ ਦਿਨ ਰਹਿ ਪੋ, ਮੈਨੂੰ ਤਾਂ ਕੀ ਆ।
ਕੋਈ ਨਾ, ਆ ਜੂਗੀ, ਡੀਕ ਲਾਣੇ ਆ। ਚੱਲ ਐਂ ਕਰ, ਤੂੰ ਚਾਹ ਬਣਾ ਲੈ ਫਿਰ, ਮੈਂ ਇੰਨੇ ਬੈਣੀ ਹੈਗੀ।
ਠੀਕ ਆ ਭੂਆ ਜੀ।
ਕਿਵੇਂ ਨੱਕ ਜਾਂ ਮੋਸਕੀ ਗਈ ਹੈਗੀ। ਜਾਂਦੀ ਜੁੰਦੀ ਨਹੀਂ, ਮਿਲ ਕੇ ਜਾਊਂ ਮੇਰੀ ਭਰਜਾਈ ਨੂੰ। ਮੈਨੂੰ ਪਤਾ ਹੈ ਤੈਂ ਕਿੱਥੇ ਕੱਢੀ ਹੋਈ ਹੈ। ਮੈਂ ਤਾਂ ਤੁਹਾਡੇ ਨਾਲ ਪੱਤੇ ਨਾਲ ਪੁੱਛਦੀ ਹੈਗੀ। ਹਾਂ, ਜੇ ਤੁਹਾਨੂੰ ਇੰਨਾ ਕੁ ਨਾ ਪਤਾ ਲੱਗੇ ਨਾ, ਫਿਰ ਤੁਸੀਂ ਗੌਲਦੇ ਕਿਉਂ? ਮੈਂ ਤਾਂ ਇੱਥੇ ਹੀ ਆਥਣ ਤੱਕ ਇੰਨੇ ਆਰਾਮ ਕਰਦੀ ਐ। ਦੇਖਦੀ ਹਾਂ ਚਾਹ ਲੈ ਕੇ ਆਉਂਦੀ ਹੈ ਕਿ ਨਾ, ਫਿਰ ਪੱਟੂ ਇਹਦੀ ਗੁੱਤਨੀ ਸਮਾਰ ਕੇ। ਲੈ ਦੇਖ ਲੈ ਕੁੜੇ, ਘੰਟਾ ਹੋ ਗਿਆ, ਚਾਹ ਬਣਾਉਂਦੀ ਹੈ ਕਿ ਕਾੜਾ ਬਣਾਉਣ ਗਈ ਹੈਗੀ ਨਪੁੱਤੀ ਕਿਸੇ ਥਾਂ ਦੀ।
ਆ ਲਓ ਭੂਆ ਜੀ ਚਾਹ।
ਭਾਈ ਬੌੜੀ ਆਈ, ਮੈਨੂੰ ਤਾਂ ਲੱਗਦਾ ਸੀ ਅੱਜ ਆਉਂਦੀ ਨਹੀਂ ਚਾਹ ਚੂ ਲੈ ਕੇ।
ਥੱਲੇ ਰੱਖਦਾ।
ਨਾ ਐ ਲਿਆ ਕੇ ਭਾਈ ਥੱਲੇ ਚਾਹ ਰੱਖਤੀ ਨਾ, ਤੁਹਾਡੇ ਕੱਪ ਕੁੱਪ ਹੈ ਨੀ?
ਲੈ ਭੂਆ ਜੀ, ਕੱਪ ਤਾਂ ਹੈਗੇ ਆ। ਆ ਮੈਂ ਆਖਿਆ ਤੁਹਾਨੂੰ ਸਵਾਦ ਨਹੀਂ ਲੱਗਣੀ, ਬਾਟੀਆਂ 'ਚ ਪੀਣਾ ਗਿੱਜੇ ਹੁੰਨੇ ਨਾ ਆਪਾਂ ਪਿੰਡਾਂ ਵਾਲੇ।
ਹੂੰ, ਆਹੋ, ਆ ਤੁਸੀਂ ਪੀਂਦੇ ਹੋਵੋਗੇ ਬਾਟੀਆਂ, ਇਸ ਤਾਂ ਕੱਪਾਂ 'ਚ ਪੀਂਦੇ ਆ, ਜਾ ਕੇ ਦੇਖ ਮੇਰੇ ਘਰੇ। ਹਾਂ,
ਇੱਥੇ ਹੀ ਨਖਰੇ ਕਰਨੇ ਆਉਂਦੇ ਆ, ਘਰੇ ਭਲਾ ਟੁੱਟੇ ਜਿਹੇ ਗਲਾਸਾਂ 'ਚ ਪੀਂਦੀ ਹੋ।
ਕੀ ਕਿਹਾ?
ਨਾ ਭੂਆ ਜੀ, ਤੁਹਾਨੂੰ ਨਹੀਂ ਕੁਛ ਕਿਹਾ, ਮੈਂ ਕਿਹਾ ਵੀ ਮੈਂ ਭੁੱਲ ਗਈ, ਮੇਰੇ ਦਿਮਾਗ 'ਚ ਨਹੀਂ ਆਈ ਗੱਲ, ਮੈਂ ਘਰ ਵਾਲੀ ਗੱਲ ਹੀ ਸਮਝ ਗਈ ਵੀ ਚੱਲ ਭੂਆ ਕਿਹੜਾ ਬਗਾਨੀ ਆ।
ਅੱਛਾ, ਚੱਲ ਕੋਈ ਨਾ ਭਾਈ, ਭੂਆ ਤਾਪੇ ਨੀ ਬਗਾਨੀ ਆ। ਜਦੋਂ ਪੇਕੇ ਆਉਂਦੇ ਨੇ ਭੁਜੀਏ ਬਿਸਕੁਟਾਂ ਨਾਲ ਚਾਹਾਂ ਜਾਂਦੀਆਂ ਨੇ। ਉਹ ਭੂਆ ਤਾਂ ਉਹੀ ਗੱਲ ਕਿ ਪੰਜ ਸਾਲਾਂ ਬਾਅਦ ਆਈ ਸੀਗੀ, ਤਾਂ ਵੀ ਰੁੱਖੀ ਚਾਹ ਮੱਥੇ ਮਾਰ।
ਕੋਈ ਨਹੀਂ ਭੂਆ ਜੀ, ਜਦੋਂ ਸ਼ਨੀ ਆ ਗਿਆ ਨਾ ਉਦੋਂ ਚਾਹ ਦੁਬਾਰਾ ਬਣਾ ਦੂੰਗੀ ਮੈਂ, ਫਿਰ ਭੁਜੀਏ ਬਿਸਕੁਟ ਨਾਲ ਪੀ ਲਿਓ।
ਮੈਂ ਤਾਂ ਕਹਿੰਦੀ ਸੀ ਪੁੱਤ ਇਹੀ ਚਾਹ ਲੈ ਜਾ, ਦੁਬਾਰੇ ਤੈਨੂੰ ਖੇਚਲਾ ਕਰਨੀ ਪਊਗੀ। ਮੈਂ ਉਹਦੀ ਪੀ ਲੂੰਗੀ ਜਦੋਂ ਮੁੰਡਾ ਆ ਜਾਊਗਾ।
ਨਾ ਨਾ ਭੂਆ, ਫਿਰ ਤੇਰਾ ਭਤੀਜਾ ਕਹੂਗਾ ਮੇਰੀ ਭੂਆ ਨੂੰ ਚਾਹ ਨਹੀਂ ਪਿਆਈ। ਪੀ ਲੋ ਕੇਰਾ, ਕੋਈ ਨਹੀਂ, ਬਾਕੀ ਚਾਹ ਵੀ ਨਾ ਤੁਹਾਨੂੰ ਪਤਾ ਇੱਥੇ ਸਰਦਾਗਾ, ਪੀ ਲੋ।
ਚਾਹ ਬਣਾ ਕੇ ਤਾਂ ਲਾ ਤਾ ਲਾ ਤਾ ਲੱਲਰ ਮੂੰਹ ਵਰਗੀ ਚਾਹ ਹੀ।
ਹੋਰ ਭੂਆ ਘਰੇ ਸਾਰੇ ਠੀਕ ਠਾਕ ਸੀ?
ਹਾਂ ਹਾਂ, ਘਰੇ ਸਾਰੇ ਠੀਕ ਹੈ। ਟਾਈਮ ਖਾਸਾ ਹੋ ਗਿਆ, ਆਈ ਨਹੀਂ ਹਜੇ ਤੱਕ।
ਲੈ ਭੂਆ, ਫੇਰ ਕੀ ਹੋ ਗਿਆ, ਨਾਲੇ ਤੁਸੀਂ ਕਿਹੜਾ ਜਾਣਾਗਾ, ਰਹਿ ਪੋ ਤੁਸੀਂ।
ਉਹ ਭਾਈ ਜਾਣਾ ਤਾਂ ਨਹੀਂ, ਆ ਚਾਰ ਗੱਲਾਂ ਕਰ ਲਾ ਦੇ। ਤੇਰੇ ਮੂੰਹ ਦਾ ਰੰਗ ਜਿਹਾ ਉੱਡੀ ਜਾਂਦਾ ਹੈ। ਕੀ ਗੱਲ?
ਨਾ ਨਾ ਭੂਆ, ਉਹ ਨਾ ਗਰਮੀ ਵਾਲੀ ਆ ਨਾ, ਬਸ ਘਬਰਾਹਟ ਜੀ ਹੋਈ ਪਈ ਸੀ ਮੈਨੂੰ।
ਅੱਛਾ, ਆ ਭਾਈ ਅੱਧੀਆਂ ਬਾਹਾਂ ਦੇ ਪਾ ਲਿਆ ਕਰ, ਕਿਉਂ ਸੌ ਕੇ ਪਾਈ ਬੈਠੀਆਂ ਪੂਰੀਆਂ ਬਾਹਾਂ ਦੇ, ਗਰਮੀ ਤਾਂ ਆਪੇ ਲੱਗਣੀ ਐ।
ਆ ਭੂਆ ਸਮਾਉਂਗੀ ਮੈਂ, ਇਹ ਨਾ ਪਹਿਲਾਂ ਵਾਲੇ ਕੱਪੜੇ ਆ, ਬਸ ਮੈਂ ਹੀ ਪਾ ਲੈਨੀ ਆ।
ਅੱਛਾ, ਆ ਦੇਖ ਹੁਣ ਮੈਂ ਅੱਧੀਆਂ ਬਾਹਾਂ ਦੇ ਸਮਾਏ ਨੇਗੇ।
ਹਾਂ ਭੂਆ, ਫਿਰ ਤੁਹਾਡੀ ਰੀਸ ਤਾਂ ਹੋਊਗੀ।
ਹਾਂ, ਸਾਹ ਆ ਜਾਂਦਾ, ਸੌਖਾ ਸਾਹ ਆਉਣ ਲੱਗ ਜਾਂਦਾ ਇਹਨਾਂ 'ਚ।
ਨਾ ਮੈਨੂੰ ਤਾਂ ਆਦਤ ਆ, ਮੈਂ ਪੂਰੀਆਂ ਬਾਹਾਂ ਵਾਲੇ ਕੱਪੜੇ ਹੀ ਪਾਉਣੀ ਆ।
ਆਹੋ ਆਹੋ, ਚੱਲ ਭਾਈ ਫਿਰ ਭਾਈ ਮੈਂ ਕੀ ਲੈਣਾ, ਆਖੇ ਕਿਸੇ ਨੂੰ ਮੱਤ ਦੇ ਦੋ ਕਿ ਲੈਂਦਾ ਨਹੀਂ ਹੁੰਦਾ ਮੱਤ, ਅਗਲਾ ਕਹਿੰਦਾ ਕਿ ਅਸੀਂ ਤਾਂ ਭੁੰਜੇ ਡੋਲ ਡੋਲ ਹੀ ਖਾਵਾਂਗੇ। ਉਹ ਕੰਮ ਭਾਈ ਹੁਣ ਤੇਰਾ ਹੋਇਆ ਪਿਆ, ਮੇਰੇ ਕੋਲੋਂ ਤਾਂ ਜਿਹੋ ਜੇ ਮਰਜ਼ੀ ਪਾਈ ਚੱਲ।
ਠੀਕ ਆ ਭੂਆ।
ਨਾਲੇ ਸੂਤੀ ਆ ਕੁੜੇ ਰੇਸ਼ਮੀ ਜਿਹਾ ਵਿੱਚ।
ਭੂਆ ਸੂਤੀ ਕੱਪੜਾ ਨਾ ਪੈਂਦਾ ਨਹੀਂ, ਮੈਂ ਤਾਂ ਹੀ ਪਾਉਣੀ ਆ। ਨਾਲੇ ਚਲੋ ਛੱਡੋ, ਤੁਸੀਂ ਐਂ ਦੱਸੋ ਬਾਈ ਠੀਕ ਰਹਿੰਦਾ?
ਹਾਂ, ਸਾਰੇ ਠੀਕ ਆ ਸਾਡੇ ਭਾਈ, ਕਿਸੇ ਨੂੰ ਕੀ ਹੋਣਾ ਸੀ, ਸੁੱਖ ਨਾਲ ਪ੍ਰਮਾਤਮਾ ਦੀ ਮਿਹਰ ਹੈ, ਆਪਣੋ ਆਪਣੇ ਕੰਮਾਂ ਤੇ ਲੱਗੇ ਹੋਏ ਨੇ। ਮੇਰਾ ਪੁੱਤ ਵਧੀਆ ਕੰਮ ਤੇ ਲੱਗਿਆ ਹੋਇਆ, ਸਾਰੇ ਘਰੇ ਵਧੀਆ ਠੀਕ ਠਾਕ। ਐ ਮੇਰੇ ਪੁੱਤ ਵਾਲੇ ਮਾਂ-ਬਾਪ ਦੀ ਕਦਰ ਕਰਦੇ ਨੇ। ਮੇਰੇ ਪੁੱਤ ਭਲਾਈ ਕਦਰ ਕਰਦਾ ਮੇਰੀ।
ਵਧੀਆ ਗੱਲ ਆ, ਕਰਨੀ ਵੀ ਚਾਹੀਦੀ ਆ, ਚੰਗੀ ਗੱਲ ਆ।
ਹਾਂ, ਐ ਨਹੀਂ ਹੈਗਾ ਲੋਕਾਂ ਵਾਂਗੂ ਬਾਂਹ ਫੜੀ ਬਾਹਰ ਕੱਢਤੀ ਵੀ ਤੂੰ ਸ਼ਰੀਕਾਂ ਦੇ ਜਾ ਕੇ ਬਹਿ ਜਾ।
ਮਾੜੀ ਗੱਲ ਆ ਭੂਆ ਜੀ, ਤੁਹਾਨੂੰ ਪਤਾ ਫਿਰ ਹੁਣ ਮਾਂ ਪਿਓ ਆਪਾਂ ਨੂੰ ਜੰਮਦਾ ਪਾਲਦਾ ਏਡੇ ਏਡੇ ਕਰਦਾ ਨਾ, ਗਲਤ ਗੱਲ ਆ, ਐ ਨਹੀਂ ਕਰਨਾ ਚਾਹੀਦਾ।
ਹਾਂ ਹਾਂ ਹਾਂ, ਵਿਚਾਰ ਤਾਂ ਤੇਰੇ ਵਧੀਆ, ਮੈਨੂੰ ਲੱਗਦਾ ਮੇਰੇ ਵਾਲੀ ਭਰਜਾਈ ਨੂੰ ਤਾਂ ਵਧੀਆ ਮੰਜੇ ਤੇ ਬਹਾ ਕੇ ਰੋਟੀ ਦਿੰਦੀ ਹੋਵੇਂਗੀ।
ਹਾਂ ਭੂਆ ਜੀ, ਮੈਂ ਤਾਂ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਣ ਦਿੰਦੀ ਮੰਮੀ ਨੂੰ, ਸਗੋਂ ਉਹ ਕਰਦੀ ਰਹਿੰਦੀ ਕੁੜੇ ਮੈਂ ਮੰਜੇ ਤੇ ਬੈਠੀ ਜਮਾਂ ਹੀ ਜੁੜ ਜੂੰਗੀ ਆ, ਮੈਨੂੰ ਕੋਈ ਕੰਮ ਕਰ ਲੈਣ ਦੇ।
ਹਾਂ, ਅੱਛਾ,
ਮੈਂ ਤਾਂ ਕਹਿ ਦਿੰਦੀ ਨਾ ਮੰਮੀ ਤੂੰ ਮੇਰੇ ਸਿਰ ਤੇ ਨਾ ਐਸ਼ ਲੈ, ਕੋਈ ਲੋੜ ਨਹੀਂ ਕੰਮ ਕਰਨ ਦੀ।
ਚੱਲ ਵਧੀਆ ਭਾਈ, ਕਹਿੰਦਾ ਹੁੰਦਾ ਨੇ ਇਹੋ ਜਿਹੇ ਨੂੰਹਾਂ ਤਾਂ ਘਰ ਘਰ ਆਉਣ।
ਹਮ, ਸਹੀ ਗੱਲ ਆ। ਨਾਲੇ ਮੇਰੀ ਤਾਂ ਮਾਂ ਨੇ ਇਹੀ ਸਿਖਾ ਕੇ ਭੇਜਿਆ ਵੀ ਆਪਦੀ ਸੱਸ ਨੂੰ ਹੀ ਮਾਂ ਮੰਨੀ ਭਾਈ, ਹਨਾ, ਵੀ ਕੰਮਕਾਰ ਜਮਾ ਨੰਬਰ ਰੱਖੀ ਆਪਦਾ, ਜਮਾ ਨਾ ਲਾਂਭਾ ਆਉਣ ਦੀ। ਮੈਂ ਕਿਹਾ ਠੀਕ।
ਅੱਛਾ, ਨਾ ਚਿਰ ਤੈਨੂੰ ਬਾਰ-ਬਾਰ ਪਸੀਨਾ ਜਾ ਆਈ ਜਾਂਦਾ ਹੈ।
ਕੀ ਦੱਸਾਂ ਭੂਆ। ਨਹੀਂ ਨਹੀਂ ਭੂਆ, ਉਹੀ ਲੱਗਦਾ।
ਗੱਲ ਹੈ ਤਾਂ ਪੁੱਤ ਦੱਸ ਦੇ ਕੋਈ।
ਨਾ ਨਾ, ਕੋਈ ਗੱਲ ਨਹੀਂ ਭੂਆ ਜੀ।
ਕਿ ਸਨੀ ਲੜ ਪਿਆ?
ਨਾ ਭੂਆ, ਉਹ ਵਿਚਾਰਾ ਕਿੱਥੇ ਲੜਦਾ, ਤੈਨੂੰ ਪਤਾ ਤਾਂ ਹੈ ਉਹ ਕਿੰਨਾ ਨਰਮ ਆ। ਨਾਲੇ ਅਸੀਂ ਤਾਂ ਕਦੇ ਉਹੀ ਨਹੀਂ ਲੜੇ, ਕਿੰਨੇ ਸਾਲ ਹੋ ਗਏ ਵਿਆਹ ਨੂੰ, ਅਸੀਂ ਨਹੀਂ ਲੜਦੇ ਲੁੜਦੇ।
ਫਿਰ ਮੇਰੀ ਭਰਜਾਈ ਬੋਲ ਪਈ ਹੋਣੀ ਹੈ।
ਉਹ ਨਾ ਨਾ, ਮੰਮੀ ਤਾਂ ਆਪ ਕਿੰਨੀ ਨਰਮ ਆ। ਗੱਲ ਤਾਂ ਕੋਈ ਨਹੀਂ ਹੋਈ, ਬਸ ਉਹੀ ਬਿਮਾਰ ਜੀ ਹੋ ਰਹੀ ਆ ਨਾ ਮੈਂ।
ਕਿਉਂ, ਕੀ ਹੋਇਆ?
ਲੈ ਭੂਆ, ਤੂੰ ਵੀ ਬਾਲੇ ਸਵਾਲ ਕਰਦੀ ਆ। ਆ ਬਸ ਉਹੀ ਮੀਂਹ ਜਾਂ ਤੁਹਾਨੂੰ ਪਤਾ ਕਿੰਨੇ ਦਿਨ ਹੋ ਗਏ ਮੀਂਹ ਪਈ ਜਾਂਦਾਗਾ ਹਨਾ, ਬਸ ਮੀਂਹ ਚ ਆ ਗਈ ਸੀਗੀ, ਮੈਂ ਕੱਪੜੇ ਲਾਉਣ ਗਈ ਸੀ ਬਾਹਰ, ਕਣੀਆਂ ਪੈ ਗਈਆਂ ਨਾ ਤਾਂ ਬਿਮਾਰ ਹੋ ਗਈ।
ਅੱਛਾ,
ਆ ਪੀ ਲੋ ਚਾਹ, ਤੁਹਾਡੀ ਚਾਹ ਠੰਡੀ ਹੋ ਜਾਂਦੀ ਹੈ।
ਇੰਨੇ ਕੇ ਮੀਂਹ ਚ? ਅਹ ਕੋਈ ਨਾ ਪੀ ਲੂੰਗੀ। ਆਹ ਚਾਰ ਕਣੀਆਂ ਲੱਗ ਗਈਆਂ, ਕੁੜੇ ਹੀ ਬਿਮਾਰ ਹੋ ਗਈ। ਆ ਸਾਡੇ ਵਰਗੀਆਂ ਤਾਂ ਖੇਤੋਂ ਕੱਖ ਚੱਕਦੀਆਂ ਤੇ ਘਰੇ ਡੇਗਦੀਆਂ ਸੀ ਮੀਂਹ ਪੈਂਦਾ ਚ, ਤਾਂ ਨਹੀਂ ਸੀ ਕਿਤੇ ਬਿਮਾਰ ਹੋਈਆਂ।
ਆ ਬਸ ਭੂਆ, ਹੁਣ ਅੰਦਰ ਅੰਦਰ ਰਹਿੰਦੇ ਆ ਨਾ, ਫਰਕ ਪੈ ਜਾਂਦਾ।
ਆਹੋ ਭਾਈ, ਅੰਦਰ ਅੰਦਰ ਰਹਿੰਦੇ ਫਰਕ ਪੈ ਗਿਆ। ਆਹੋ, ਡੱਕਾ ਤੋੜਨਾ ਨਹੀਂ, ਆਖਿਆ ਮੋੜਨਾ ਨਹੀਂ, ਉਹ ਕੰਮ ਕੀਤਾ ਪਿਆ ਹੈਗਾ।
ਭੂਆ ਜੀ, ਤੁਸੀਂ ਫਿਰ ਰਹੋਗੇ ਤੇ ਘਰੇ ਸਰ ਜੂਗਾ?
ਲੈ ਸਰਨ ਨੂੰ ਕੀ ਹੋਇਆ? ਮੈਂ ਤਾਂ ਕਹਿ ਕੇ ਆਈ ਆ ਸਾਡੀ ਗੁਆਂਢਣ ਨੂੰ ਵੀ ਦੋ ਦਿਨ ਰੋਟੀਆਂ ਪਕਾ ਦੀ।
ਵਧੀਆ, ਫਿਰ ਤਾਂ ਆਂਢ ਗੁਆਂਢ ਬਣਾ ਦਿੰਦੇ ਆ ਰੋਟੀ ਰੂਟੀ।
ਬਾਲੀ ਵਧੀਆ ਗੁਆਂਢਣ ਹੈ ਸਾਡੀ ਤਾਂ।
ਅੱਛਾ।
ਹਾਂ, ਨਾ ਤਾਂ ਦੇਖ ਆਪਾਂ ਚੁਗਲੀ ਜੀ ਕਰੀਏ, ਨਾ ਆਪਾਂ ਕਰਨ ਦਈਏ। ਆਪਾਂ ਤਾਂ ਜਿਹੜੀ ਗੱਲ ਹੁੰਦੀ ਅਗਲੇ ਦੇ ਹੱਡ ਤੇ ਮਾਰਦੇ ਹਾਂ, ਚਾਹੇ ਗੁੱਸਾ ਲੱਗੇ ਚਾਹੇ ਗਿੱਲਾ ਲੱਗੇ।
ਭੂਆ, ਰੋਟੀ ਤਾਂ ਉਹ ਫੜਾ ਦੇਣਗੇ ਆ, ਫਿਰ ਪਸ਼ੂਆਂ ਦਾ ਔਖਾ ਹੋ ਜਾਊ ਨਾ ਤੁਹਾਡਾ।
ਲੈ ਧਾਰ ਮੇਰਾ ਪੁੱਤ ਚੋਲਾ ਦਾ।
ਚੱਲ ਇਹ ਵੀ ਠੀਕ ਆ।
ਹਾਂ, ਚਾਹੇ ਮੇਰੇ ਪੁੱਤ ਲੱਖ ਕੰਮ ਕਰਦਾ ਆ, ਡੰਗਰ ਪਸ਼ੂ ਦਾ ਸਾਰਾ ਉਹੀ ਕਰਦਾ ਹੈਗਾ।
ਮੈਨੂੰ ਲੱਗਦਾ ਇਹ ਤਾਂ ਇੱਥੇ ਹੀ ਡੇਰਾ ਲਾ ਕੇ ਬੈਠੂਗੀ।
ਕੀ ਹੈ ਕੁਛ?
ਨਹੀਂ ਜਾਣੀ। ਨਾ ਨਾ ਭੂਆ, ਮੈਂ ਤਾਂ ਐਂ ਕਹਿਨੀ ਆ ਵੀ ਲੈ ਕਿੰਨਾ ਆਂਢ ਗੁਆਂਢ ਤਾਂ ਚੰਗਾ ਹੀ ਹੋਣਾ ਚਾਹੀਦਾ, ਵਧੀਆ ਕਿਸਮਤ ਚੰਗੀ ਆ। ਆ ਸਾਡੇ ਤਾਂ ਅੱਗ ਲਾ ਕੇ ਫੂਕਣ ਵਾਲਿਆ ਕੋਈ ਨਹੀਂ ਇੱਥੇ ਤਾਂ ਚੱਜ ਦਾ।
ਲੈ ਭਾਈ ਆਹ ਦੇਖ ਨਾਲ ਦੀਪੇ ਕੇ ਸੁੱਖ ਨਾਲ ਇੰਨੇ ਵਧੀਆ ਨੇ ਇਹ ਤਾਂ ਇਹ ਤਾਂ ਜੇ ਕੋਈ ਕੰਮ ਹੁੰਦਾ ਪੈਰ ਜੁੱਤੀ ਨਹੀਂ ਪਾਉਂਦੇ ਸੀ, ਉਹਦੀ ਭੱਜੇ ਆਉਂਦੇ ਸੀ। ਐਵੇਂ ਨਹੀਂ ਭਾਈ ਕਿਹਾ ਕਰਦੇਗੇ।
ਹਾਂ, ਉਹ ਤਾਂ ਵਧੀਆ, ਕੱਲਾ ਉਹੀ ਘਰ ਵਧੀਆ ਗਾ।
ਹੋਰ ਸਾਰੇ ਮਾੜੇ ਨੇ ਕੁੜੇ।
ਹੋ ਹੋ ਭੂਆ, ਤੈਨੂੰ ਪਤਾ ਤਾਂ ਹੈ ਮੈਂ ਤਾਂ ਕਦੇ ਕਿਸੇ ਦੇ ਊਈਂ ਨਹੀਂ ਗਈ ਆ, ਨਾ ਹੀ ਮੈਨੂੰ ਪਸੰਦ ਆ ਕਿਸੇ ਦੇ ਘਰੇ ਜਾਣਾ।
ਅੱਛਾ ਆਹੋ ਭਾਈ ਆਪੇ ਨੀ ਗੀ। ਆ ਮੁਖਤਿਆਰੇ ਕੇ ਕਿਵੇਂ ਨੇ ਉਹ ਮੇਰੇ ਚਾਚੇ ਕੇ ਦੂਜੇ ਤੇ ਆ ਮਹਿੰਦਰ ਕੇ?
ਭੂਆ, ਤੈਨੂੰ ਪਤਾ ਤਾਂ ਹੈਗਾ ਜਦੋਂ ਬਾਪੂ ਸੀ ਉਹਨਾਂ ਦੀ ਲੜਾਈ ਜੀ ਹੋ ਗਈ ਸੀ, ਅਸੀਂ ਤਾਂ ਵਰਤਦੇ ਨੀ ਗੇ ਆ। ਨਾਲੇ ਨਾ ਤੂੰ ਵੀ ਉਹਨਾਂ ਦੇ ਜਾਈ ਜੂਈ ਨਾ ਜੇ ਚਾਰ ਦਿਨ ਰਹੀ।
ਲੈ ਭਾਈ ਮੈਂ ਤਾਂ ਜਾਊਂਗੀ, ਮੈਂ ਤਾਂ ਅੱਧਾ ਪੌਣਾ ਘੰਟਾ ਬੈਠ ਕੇ ਆਊਂ, ਉਹਦਾ ਦੁੱਖ ਹੌਲਾ ਕਰਕੇ ਆਊਂ। ਮੈਂ ਤਾਂ ਪੰਜ ਸਾਲਾਂ ਬਾਅਦ ਆਈ ਐ, ਹੁਣ ਮੈਂ ਆਈ ਐ ਦੋ ਦਿਨ ਲਾ ਕੇ ਜਾਊਂ, ਅਗਲੇ ਨੂੰ ਮਿਲ ਕੇ ਜਾਊਂਗੀ ਸਾਰਿਆਂ ਨੂੰ।
ਲੈ ਭੂਆ, ਭਲਾ ਤੈਨੂੰ ਅਸੀਂ ਨੇੜੇ ਆ ਕਿ ਉਹ? ਜਦੋਂ ਸਾਡੇ ਨਾਲ ਨਹੀਂ ਉਹ ਵਰਤਦੇ ਫਿਰ ਹੱਕ ਨਹੀਂ ਬਣਦਾ ਨਾ ਤੁਹਾਡਾ।
ਲੈ ਭਾਈ ਦੇਖ, ਇਹ ਕੀ ਪਤਾ ਹੁਣ ਤੇਰੇ 'ਚ ਖੋਟ ਹੋਵੇ, ਮੈਂ ਅਗਲੇ 'ਚ ਮੈਂ ਕਸੂਰ ਕੱਢਦਾ ਕੋਈ? ਮੈਂ ਤਾਂ ਜਾਊਂਗੀ, ਗੁੱਸਾ ਕਰ ਗਿੱਲਾ ਕਰ, ਮੈਂ ਤਾਂ ਨਹੀਂ ਆਈ ਜਾਂਦੀ ਭਾਈ ਮੁੜ ਕੇ।
ਮੇਰੇ ਚ ਖੋਟ ਨੂੰ ਕਿਹੜਾ ਉਹ ਮੇਰੇ ਨਾਲ ਲੜੇ ਆ, ਉਹ ਤਾਂ ਤੁਹਾਨੂੰ ਪਤਾ ਨਹੀਂ ਸ਼ਾਇਦ।
ਬੇਬੇ ਦੱਸਦੀ ਹੁੰਦੀ ਆ, ਪਹਿਲਾਂ ਦੀ ਕੋਈ ਬਾਪੂ ਵਰਗਿਆਂ ਨਾਲ ਲੜਾਈ ਲੜੂਈ ਹੋ ਗਈ ਸੀ ਉਹਨਾਂ ਦੀ।
ਲੜਾਈ ਕਾਹਨੂੰ ਹੋਈ ਆ? ਐਂ ਕਹਦੇ ਨਾ, ਸੱਚੀਆਂ ਗੱਲਾਂ ਦੱਸਾਂ ਕਿ ਹੁਣ ਦੱਸਦੀ ਐ?
ਕੀ ਮਤਲਬ ਭੂਆ ਜੀ ਤੁਹਾਡਾ? ਅਮ, ਮੈਂ ਮੈਂ ਕਿਹੜਾ ਕੁਝ ਝੂਠ ਬੋਲਿਆਗਾ ਤੁਹਾਨੂੰ?
ਹਾਂ, ਝੂਠ ਹੀ ਬੋਲਦੀ ਆਈ ਆ ਉਦੋਂ ਦੀ ਤੂੰ, ਜਦ ਦੀ ਮੈਂ ਬੈਠੀ ਆ। ਆ ਚਾਹ ਮੈਂ ਪੀਣੀ ਨਹੀਂ ਸੀ, ਮੈਂ ਤਾਂ ਜਾਣ ਕੇ ਬਣਵਾਈ ਸੀ।
ਗੱਲ ਕੀ ਹੋ ਗਈ?
ਚਾਹ ਤਾਂ ਮੈਂ ਆਉਂਦੀ ਹੋਈ ਪੀ ਆਈ ਸੀ।
ਘਰੋਂ ਪੀ ਕੇ ਆਈ ਸੀ?
ਘਰੋਂ ਨਹੀਂ ਪੀ ਕੇ ਆਈ ਸੀ, ਮਹਿੰਦਰ ਚਾਚੀ ਕੋਲੇ ਪੀ ਕੇ ਆਈ ਆ।
ਅੱਛਾ।
ਤੈਨੂੰ ਐ ਵੀ ਮੇਰੀ ਭੂਆ ਨੂੰ ਪਤਾ ਹੀ ਨਹੀਂ ਕਾਸੇ ਦਾ, ਮੈਨੂੰ ਤਾਂ ਕੱਲੀ ਕੱਲੀ ਗੱਲ ਦਾ ਪਤਾ ਲੱਗਦਾ। ਨਾ ਹਫਤਾ ਹੋ ਗਿਆ ਤੁਹਾਨੂੰ ਬੁੜੀ ਨੂੰ ਘਰੋਂ ਕੱਢਿਆ ਨੂੰ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਨਾ ਨਾ ਭੂਆ ਜੀ, ਮੈਂ ਤਾਂ ਨਹੀਂ ਘਰੋਂ ਕੱਢਿਆ ਮੰਮੀ ਨੂੰ।
ਹੋਰ ਕਿਹਨੇ ਕੱਢੇ? ਮੈਂ ਕੱਢ ਗਈ ਹੋਊਂਗੀ ਆ ਕੇ।
ਨਾ ਨਾ ਭੂਆ ਜੀ, ਆਹ ਉਹ ਤਾਂ ਨਾ ਮਾਂ ਪੁੱਤਾਂ ਚ ਮਾੜੀ ਮੋਟੀ ਕੋਈ ਤਿੜਫਿੜ ਜੀ ਹੋ ਗਈ ਸੀ ਕਿਸੇ ਗੱਲ।
ਮਾਂ ਪੁੱਤਾਂ ਚ ਕਾਹਨੂੰ ਹੋਈ ਐ? ਸਾਰੀਆਂ ਗੱਲਾਂ ਦੱਸਦੀਆਂ ਮੈਨੂੰ।
ਨਹੀਂ ਨਹੀਂ ਭੂਆ ਜੀ, ਤੁਹਾਨੂੰ ਨਾ ਗਲਤਫਹਿਮੀ ਹੋਈ ਆ। ਇਹੋ ਜੀ ਗੱਲ
ਆਹੋ, ਗਲਤ ਫਹਿਮੀ ਮੈਨੂੰ ਹੋਈ ਐ। ਤੂੰ ਆ ਗਈ ਨਾ ਸਾਡੇ ਘਰੇ ਕੱਲ ਦੀ ਭੂਤਨੀ।
ਭੂਆ ਜੀ, ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਤੁਹਾਨੂੰ ਵਾਰੀ-ਵਾਰੀ ਕਹੀ ਜਾਂਦੀ ਆ।
ਚੁੱਪ ਕਰਕੇ ਬਹਿ ਜਾ, ਚੱਕਾ ਵੀ ਚਾਹ ਜੀ ਪਰੇ, ਮੈਂ ਨੀ ਪੀਂਦੀ।
ਨਾ ਪੀਓ, ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਤੁਹਾਨੂੰ ਚਾਹਾਂ ਪਿਆਉਣ ਦਾ।
ਹੂੰ,
ਨਹੀਂ ਪੀਣੀ ਨਾ ਜਮਾ ਨਾ ਪੀਓ। ਆਹੋ ਕੱਢਿਆਗਾ, ਫੇਰ ਕੀ ਕਰ ਲਓਗੇ?
ਕੀ ਕਰ ਲੇਂਗੀ? ਮੈਂ ਇਸੇ ਘਰ ਚ ਲੈ ਕੇ ਆਉਣੀ ਉਹਨੂੰ ਤੇ ਹੁਣ ਲਾਈ ਤੇ ਦੋ ਉਂਗਲਾਂ ਵੱਡੂ ਤੇਰੀਆਂ ਉਂਗਲਾਂ ਉਹੀ ਮੈਂ।
ਉਹਨੂੰ
ਨਾਲੇ ਆ ਜੇ ਤੇਰਾ ਖਸਮ, ਨਾਲੇ ਆ ਜੀ ਤੂੰ।
ਤੁਹਾਡੇ ਜਾਣ ਤੋਂ ਪਹਿਲਾਂ ਅਸੀਂ ਲੈਣ ਗਏ ਸੀਗੇ।
ਹਾਂ, ਗਈ ਸੀ, ਮੈਨੂੰ ਪਤਾ ਹੈ।
ਨਹੀਂ ਆਉਂਦੀ ਉਹ, ਅਸੀਂ ਕੀ ਕਰਕੇ ਫਿਰ ਉਹਨੂੰ?
ਆਹੋ ਕਰੀਏ ਨਾਲੇ ਹੋਰ।
ਉਹੀ ਗੱਲ ਹੈ, ਤੁਸੀਂ ਵੱਡੇ ਹੋ, ਮੈਂ ਤੁਹਾਡੇ ਮੂਹਰੇ ਬੋਲਣਾ ਨਹੀਂ ਚਾਹੁੰਦੀ ਸੀ, ਤੁਸੀਂ ਮਜਬੂਰ ਕਰਤਾ ਮੈਨੂੰ ਬੋਲਣ ਨੂੰ।
ਮਜਬੂਰ ਕਰਤਾ, ਮੈਂ ਤਾਂ ਥੱਪੜ ਨਾ ਖਾ ਲਈ ਤਾਂ ਚਾਂਬੜੀਆ ਜਿਆਦੇ ਆ ਕੇ ਕੱਲ ਦੀ ਘਰ ਦੀ ਮਾਲਕਣ ਬਣ ਕੇ ਬਹਿ ਗਈ।
ਮੈਂ ਕਹਿੰਦੀ ਚੱਲ ਘਰੇ ਭਲਾ ਇਹਨਾਂ ਨੂੰ ਕੁੱਤਾ ਨਾ ਪੁੱਛਦਾ ਹੋਵੇ, ਇੱਥੇ ਆ ਕੇ ਲੀਡਰੀ ਘੋਟਣ ਲੱਗ ਜਾਂਦੀਆਂ ਗਾ। ਚੱਕ ਕੇ ਝੋਲਾ ਜਿਹਾ ਜੀ ਤਾਂ ਕਰਦਾ ਬਾਹਰ ਮਾਰਾਂ ਜਾਂ ਬਾਗ ਜਾ ਲੈ ਆ ਜੀ ਨੂੰ ਲੈ ਕੇ ਆਉਣਾ। ਘੰਟਾ ਹੋ ਗਿਆ ਇਹਦੀ ਕਿਚ ਕਿਚ ਸੁਣੀ ਜਾਂਦੀ ਨੂੰ ਮੈਨੂੰ। ਆ ਜਾਂਦੇ ਸਨੀ ਨੂੰ, ਕਹੂੰਗੀ ਵੀ ਆ ਭੂਆ ਜੀ ਦਾ ਆਉਣਾ ਜਾਣਾ ਨਾ ਇੱਥੋਂ ਬੰਦ ਕਰ ਦੇ।